OLIVE nursery Sirhind ਖੜੇ ਆ ਜੀ, ਤੇ ਅੱਜ ਵਾਲੀ ਵੀਡੀਓ ਤੁਹਾਡੇ ਲਈ ਬੜੀ ਖਾਸ ਵੀਡੀਓ ਲੈ ਕੇ ਆਏ ਆ ਆਪਾਂ। ਅੱਜ ਤਾਂ ਮੈਂ ਸਪੈਸ਼ਲ ਕਹਿਣਾ ਵੀ ਬਣਦਾ ਵੀ ਬਾਈ ਅੱਜ ਵਾਲੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਖਜ਼ਾਨਾ ਲੈ ਕੇ ਆਇਆ ਤੁਹਾਡੇ ਲਈ ਇੱਕ ਖਜ਼ਾਨਾ। ਚਾਹੇ ਬੂਟਾ ਕਹਿ ਦਈਏ DECORATION ਵਾਲਾ ਹੋਇਆ, ਚਾਹੇ ਕਹਿ ਦਈਏ ਕੋਈ ਫਲਦਾਰ ਚਾਹੀਦਾ, A to Z ਮੈਂ ਕਹਿੰਦਾ ਵੀ ਤੁਹਾਨੂੰ ਸਾਰੇ ਅੱਜ ਨਰਸਰੀ ਦੇ ਨਾ ਆਪਾਂ ਨੇ ਰਿਵਿਊ ਕਰਾਉਣਾ ਤੇ ਸਾਰੀਆਂ ਵੈਰਾਈਟੀਆਂ ਦੀ ਆਪਾਂ ਜਾਣਕਾਰੀ ਦੇਣੀ ਹੈ, ਹਨਾ। ਇਹ ਤੋਂ ਇਲਾਵਾ ਹੋਰ ਕੀ ਕੀ ਹੈ ਇੱਥੇ, ਉਹ ਸਾਰੀਆਂ ਚੀਜ਼ਾਂ ਬਾਰੇ ਵੀ ਜਾਣਕਾਰੀ ਦਿੰਦੇ ਆ। ਆਜੋ ਪਹਿਲਾਂ ਵੀਰ ਜੀ ਨੂੰ ਮਿਲਦੇ ਆ। ਤੇ ਸਾਡੇ ਨਾਲ ਵੀਰ ਰਜਿੰਦਰ ਜੀ ਹੈ ਤੇ ਆਪਣੇ ਲੋਕਲ ਪਟਿਆਲੇ ਪਟਿਆਲਾ ਹਲਕਾ ਪੈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡਾ ਸਵਾਗਤ ਹੈ ਜੀ।
Thank you ਵੀਰ ਜੀ, thank you.
ਤੇ ਪਹਿਲਾਂ ਆਪਾਂ ਮੇਨ ਆਪਣੀ ਲੋਕੇਸ਼ਨ ਦੱਸ ਦਈਏ।
ਹਾਂਜੀ ਹਾਂਜੀ।
ਹਾਂ, ਲੋਕੇਸ਼ਨ ਦੱਸੋ।
ਆਪਣੀ ਮੇਨ ਸਰਹਿੰਦ ਬਾਈਪਾਸ ਤੋਂ ਜਿਹੜਾ ਚੰਡੀਗੜ੍ਹ ਨੂੰ ਬਾਈਪਾਸ ਮੁੜਦਾ, ਸ਼ਮਸ਼ੇਰ ਨਗਰ ਜੀ।
ਸ਼ਮਸ਼ੇਰ ਨਗਰ।
ਹਾਂਜੀ, ਜਿੱਦਾਂ ਪਟਿਆਲੇ ਤੋਂ ਆਪਾਂ ਫਤਿਹਗੜ੍ਹ ਸਾਹਿਬ ਨੂੰ ਆਉਂਦੇ ਆ, ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਨੂੰ ਚਾਵਲਾ ਚੌਂਕ ਤੋਂ ਮੁੜਦੇ ਆ ਫਤਿਹਗੜ੍ਹ ਸਾਹਿਬ ਲਈ।
ਹੂੰ
ਅੱਗੇ ਚੌਂਕ ਆਉਂਦਾ, ਚੌਂਕ ਦੇ ਨਾਲ ਹੀ ਜੰਡੂ ਆ, ਜੰਡੂ ਦੇ ਨਾਲ ਹੀ ਗਊਸ਼ਾਲਾ ਹੈ।
ਗਊਸ਼ਾਲਾ
ਗਊਸ਼ਾਲਾ ਤੋਂ ਜਿਹੜਾ ਚੰਡੀਗੜ੍ਹ ਨੂੰ ਬਾਈਪਾਸ ਮੁੜਦਾ, ਉਸ ਤੇ ਹੈ ਜੀ ਆਪਣਾ ਸ਼ਮਸ਼ੇਰ ਨਗਰ 'ਚ ਹੀ ਮੁੜਦੇ ਸਾਰੀ ਸੌ ਮੀਟਰ ਤਕਰੀਬਨ ਅੱਗੇ ਜੀ।
ਜੀ ਜੀ ਉਸ ਤੇ ਆਪਣਾ ਆਪਣੀ ਹੁਣ ਇੱਕ ਵਾਰ ਸਾਰੀ ਵੈਰਾਈਟੀਆਂ ਦੱਸ ਦਿਓ ਵੀ ਵੀਡੀਓ ਸਟਾਰਟਿੰਗ 'ਚ ਵੀ ਕੀ ਕੀ ਆਈਟਮ ਆਪਣੇ ਲਵੇ ਹੈਗੀਆਂ ਨੇ
ਹਾਂਜੀ, ਆਪਣੇ ਕੋਲ ਜੀ ਇਨਡੋਰ ਪਲਾਂਟਸ ਪੂਰੇ ਨੇ, ਆਊਟਡੋਰ ਪਲਾਂਟਸ ਪੂਰੇ ਨੇ, ਆਲ ਫਰੂਟ ਅਵੇਲੇਬਲ ਆ, ਜਿਹੜਾ ਕਿ ਆਪਣੇ ਪੰਜਾਬ 'ਚ ਆਪਣੀ ਮਿੱਟੀ ਦੇ ਅਧੀਨ ਹੁੰਦਾ ਹੈ।
ਜੀ। ਅਵੇਲੇਬਲ। ਹੂੰ ਠੀਕ ਹੈ, ਉਹੀ ਰੱਖਿਆ।
ਹਾਂਜੀ, ਆਪਾਂ ਉਹੀ ਫਰੂਟ ਰੱਖਿਆ। ਹਾਂ, ਮਤਲਬ ਇਹ ਨਹੀਂ ਆ ਕਿ ਹਾਂਜੀ ਮੈਂ ਅਖਰੋਟ ਵੀ ਵੇਚ ਰਿਹਾ, ਜਦੋਂ ਆਪਣੇ ਹੁੰਦਾ ਹੀ ਨਹੀਂ ਆ।
ਹਾਂ, ਜਦੋਂ ਹੁੰਦਾ ਨਹੀਂ
ਕਾਰਨ ਕੀ, ਆਪਾਂ ਜਨਵਰੀ 'ਚ ਅਖਰੋਟ ਲਾ ਸਕਦੇ ਹਾਂ, ਬਟ ਦਸੰਬਰ, ਮਾਰਚ, ਅਪ੍ਰੈਲ, ਮਈ, ਜੂਨ 'ਚ ਆ ਕੇ ਉਹ ਸੁੱਕ ਜੂਗਾ ਜੀ, ਉਹਦਾ ਕੋਈ ਫਾਇਦਾ ਨਹੀਂ ਹੈ।
ਉਹ ਸੁੱਕ ਨਹੀਂ, ਉਹਦਾ ਕੋਈ ਫਾਇਦਾ,
ਇਸ ਲਈ ਜਿਹੜਾ ਆਪਣੇ ਫਰੂਟ ਜ਼ਿਆਦਾ ਚੱਲਦਾ ਹੈ ਉਹੀ ਰੱਖਿਆ ਹੋਇਆ ਜੀ।
ਉਹੀ ਰੱਖਿਆ
ਤੇ ਸਾਰਾ ਆਪਣੇ ਕੋਲ ਛਾਂ ਵਾਲੇ ਫਲਦਾਰ ਬੂਟੇ ਨੇ, ਫੁੱਲਾਂ ਵਾਲੇ ਨੇ, ਸ਼ਾਨਦਾਰ ਸਭ ਕੁਝ ਹੈ ਜੀ।
ਜੀ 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 ਹਾਂਜੀ।
ਹਾਂਜੀ
ਹੁਣ ਆਪਾਂ ਜਿਹੜੀਆਂ ਇਨਡੋਰ ਵੈਰਾਈਟੀਆਂ ਆਪਾਂ ਦਿਖਾਈਏ ਪਹਿਲਾਂ, ਹਨਾ, ਫਿਰ ਆਪਾਂ ਫਲਦਾਰ ਬੂਟੇ ਵੀ ਦਿਖਾਵਾਂਗੇ।
ਹਾਂਜੀ
ਅੱਛਾ, ਉਹ ਪਿੱਛੇ ਤੋਂ ਜਿੰਨੇ ਵੀ ਪਏ ਆ ਸਾਰਾ ਆਪਣਾ ਆਪਣੀ ਆ ਜਾਂਦਾ, ਉਹ ਆਪਣਾ ਫਲਦਾਰ ਰਹੇ ਉਹ।
ਹਾਂਜੀ ਹਾਂਜੀ, ਆਪਣਾ ਸਟਾਕ ਹੈ ਜੀ। ਉਹ ਪੂਰਾ ਫਰੂਟ ਸੈਕਸ਼ਨ ਹੈ ਜੀ।
ਆਜੋ ਆਪਾਂ ਅੱਗੇ ਤੋਂ ਸਟਾਰਟਿੰਗ ਤੋਂ ਕਰੀਏ, ਆਪਾਂ ਸਟਾਰਟ ਕਰੀਏ।
ਹਾਂਜੀ ਹਾਂਜੀ
ਤੇ ਅੱਛਾ, ਮੈਨੂੰ ਅੰਦਰ ਵੀ ਦੱਸੋ ਆ ਅੰਦਰ ਆਪਾਂ ਨੇ ਕੀ ਕੁਝ ਰੱਖਿਆ ਹੋਇਆ।
ਹਾਂਜੀ। ਆਪਣੇ ਕੋਲ ਜਿੰਨਾ ਅੰਦਰ ਪੋਟ ਹੈ ਜੀ, ਸਾਰਾ ਬਕਾਇਦਾ ਹਰਸ਼ਦੀਪ ਦਾ ਹੈ, ਬੰਬੇ ਦੀ ਫਰਮ ਆ, IMPORTED ਪੋਟ ਹੈ।
ਹੂੰ ਓਕੇ। ਅੱਛਾ, ਸਾਰਾ।
ਜਿੱਦਾਂ ਇਹ ਪਲਾਸਟਿਕ ਪੋਟ ਹੈ ਜੀ, ਕੋਈ ਵੀ ਪੋਟ ਹੈ ਇਹ, ਇਹਨਾਂ ਦੀ ਸਾਰਿਆਂ ਦੀ ਦਸ ਤੋਂ ਬਾਰਾਂ ਸਾਲ ਧੁੱਪ ਦੀ ਗਾਰੰਟੀ ਆ ਕਿ ਹਾਂਜੀ, ਜੇ ਧੁੱਪ 'ਚ ਤਿੜ ਜੇ ਜਾਂ ਟੁੱਟ ਜੇ, ਕਲਰ ਥੋੜਾ ਬਹੁਤਾ ਹੋ ਸਕਦਾ ਫੇਡ ਹੋ ਜੇ, ਬਟ ਤਿੜਨ ਤੇ ਟੁੱਟਣ ਦੀ ਗਾਰੰਟੀ ਹੈ ਜੀ।
ਹੂੰ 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 ਅੱਛਾ, ਇਹਦੀ ਧੁੱਪ ਦੀ ਗਾਰੰਟੀ ਪੂਰੀ ਰਹਿੰਦੀ ਹੈ। ਠੀਕ ਹੈ। ਹਾਂ ਹਾਂ ਹਾਂ, ਟੁੱਟਣ ਟੁੱਟੇ ਨਾ ਬਸ, ਹੈ ਨਾ।
ਹਾਂਜੀ ਹਾਂਜੀ, ਦਸ ਤੋਂ ਬਾਰਾਂ ਸਾਲ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਹਾਂ ਬਿਲਕੁਲ। ਅੱਛਾ, ਇਹ ਸਾਰੇ ਸਾਈਜ਼ ਚ ਪਏ ਆ।
ਹਾਂਜੀ, ਇਹ ਸਾਰਾ ਸਾਈਜ਼ ਅਵੇਲੇਬਲ ਹੈ ਜੀ, ਮਤਲਬ ਚਾਰ ਇੰਚੀ ਤੋਂ ਲੈ ਕੇ ਚੌਵੀ ਇੰਚੀ ਤੱਕ ਅਵੇਲੇਬਲ ਹੈ, ਤੇ ਵਿਦ ਇਹਨਾਂ ਦੀ ਪਲੇਟ।
ਅੱਛਾ, ਇਹ ਵੀ ਸਾਰੇ ਪਲਾਸਟਿਕ ਚ ਨੇ ਇਹ ਵੀ।
ਇਹ ਪਲਾਸਟਿਕ ਨਹੀਂ ਹੈ ਜੀ, ਇਹ ਇੱਕੋ ਸੀਰੀਜ਼ ਹੈ ਹਰਸ਼ਦੀਪ ਦੀ, ਇਹ ਵੁਡਨ ਪਲੱਸ ਕ੍ਰੌਪ ਬੇਸ ਤੋਂ ਬਣੇ ਹੋਏ ਆ ਜੀ।
ਅੱਛਾ। ਹੂੰ ਅੱਛਾ, ਠੀਕ ਹੈ।
ਜਿੱਦਾਂ ਕਿ ਇਹ ਸਰ ਹਾਰਡ ਨਹੀਂ ਹੁੰਦੇ, ਮਤਲਬ ਸੌਫਟ ਹੈ ਤੇ ਇਹਨਾਂ 'ਚ ਬੂਟਾ ਜਲਦੀ ਚੱਲਦਾ।
ਇਹ
ਇਹ ਲਿਖਿਆ ਹੋਇਆ ਚਾਲੀ percent wood and crop based.
ਅੱਛਾ, ਬੂਟਾ ਜ਼ਿਆਦਾ ਚੱਲ। ਹੂੰ ਇਹ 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 ਨਾ ਐਂ ਲੱਗਦਾ ਵੀ ਜਿਵੇਂ ਬਣਾਇਆ ਹੁੰਦਾ ਹੱਥੀਂ, ਹੈ ਨਾ, ਦੂਜੇ ਲੋਟ ਵੀ ਹੈ, ਜਿਵੇਂ ਮਿੱਟੀ ਵਾਲੇ ਕਹਿ ਦਿੰਦੇ ਆਪਾਂ।
ਹਾਂਜੀ, ਇਹਨਾਂ ਤੇ ਬਕਾਇਦਾ ਸਟicker ਲੱਗੇ ਹੋਏ ਆ। ਹਾਂਜੀ ਹਾਂਜੀ ਹਾਂਜੀ। ਜਿੱਦਾਂ ਇਹ ਪੂਰਾ ਫਾਈਬਰ 'ਚ ਹੈ ਜੀ, ਤੇ ਇਹ ਪੂਰਾ ਪਲਾਸਟਿਕ ਹੈ ਜੀ।
ਅੱਛਾ, ਆਹ ਸਾਰੇ ਜਿੰਨੇ ਵੀ ਆ ਫਾਈਬਰ ਦੇ ਨੇ।
ਬਟ ਪਲਾਸਟਿਕ ਵੀ ਮਤਲਬ ਐਦਾਂ ਨਹੀਂ ਆ ਕਿ ਲੋਕਲ ਪਲਾਸਟਿਕ, ਜਿੱਦਾਂ ਕਿ ਆਪਣੇ ਲੋਕਾਂ ਨੂੰ ਹੁੰਦਾ ਕਿ ਨਹੀਂ ਜੀ ਪਲਾਸਟਿਕ ਨਹੀਂ ਲੈਣਾ, ਪਲਾਸਟਿਕ 'ਚ ਨਹੀਂ ਚੱਲਦਾ।
ਠੀਕ ਹੈ। ਹਾਂ ਹਾਂ ਹੂੰ
ਕਾਰਨ ਕੀ ਆ, ਉਹ ਜਿਹੜੀ ਆਪਣੇ ਭਾਂਡੇ ਵਾਲੀ ਪਲਾਸਟਿਕ ਹੁੰਦੀ ਹੈ ਨਾ ਮਾੜੀ, ਉਹ ਯੂਜ਼ ਕਰਕੇ ਬਾਜ਼ਾਰ ਚੋਂ, ਜਿੱਦਾਂ ਮੰਨ ਲਓ ਮੈਂ ਹੁਣ ਇਹ ਦੇ ਰਿਹਾ ਸੌ ਰੁਪਏ ਦਾ, ਹਾਂਜੀ, ਬਾਜ਼ਾਰ 'ਚ ਮਿਲ ਜੂਗਾ ਜੀ ਤੀਹ ਰੁਪਏ ਦਾ।
ਜੀ ਜੀ ਜੀ। ਹੂੰ ਆ ਅੱਛਾ, ਆ ਛੋਟੇ, ਹਾਂ, ਉਹ ਫਿਰ ਫਰਕ ਤਾਂ ਕੁਆਲਿਟੀ ਦਾ।
ਤੇ ਉਹ ਫਰਕ ਮਤਲਬ ਕੁਆਲਿਟੀ ਦਾ ਫਰਕ ਹੈ ਜੀ।
ਹਾਂ, ਫਿਰ ਉਹ ਫਿਰ ਇਹਨੇ ਕੱਢਣੇ ਵੀ ਬਹੁਤ ਸਾਲ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਇਹ ਇਹ ਆਪਣੀਆਂ ਦੂਜੀਆਂ ਇਨਡੋਰ ਆ ਗਈਆਂ, ਇਹ
ਇਹ ਇਹ ਸਰ ਇਹ ਇੰਡੋਰ ਵੀ ਲੱਗ ਸਕਦਾ, ਚਾਹੇ ਤੁਸੀਂ ਆਊਟਡੋਰ ਲਾ ਲਓ। ਇਹਨਾਂ ਦਾ ਵੀ, ਇਹਨਾਂ ਦੇ ਕਲਰ ਦੀ ਵੀ ਗਾਰੰਟੀ ਆ, ਇਹ ਕਲਰ ਨਹੀਂ ਜਾਂਦਾ।
ਆਊਟਡੋਰ ਵੀ ਲਗਾ। ਠੀਕ ਹੈ। ਇਹ ਸਾਰੇ ਆਪਣੇ ਇੱਕ ਤਰ੍ਹਾਂ ਦੇ ਆਪਾਂ ਗਮਲੇ ਕਹਿ ਦਈਏ ਇਹਨਾਂ ਨੂੰ,
ਇਹ ਸਾਰਾ, ਹਾਂਜੀ, ਇਹ ਗਮਲੇ ਨੇ ਜੀ, ਪੂਰਾ ਪੋਟ ਸੈਕਸ਼ਨ। ਤੇ ਇਹ ਜਿੰਨਾ ਹੈਗਾ ਇਹ ਗਾਰਡਨ ਰਿਲੇਟਡ ਹੈ ਜੀ।
ਪੂਰਾ ਗਮਲਿਆਂ ਦਾ ਆ ਗਿਆ। ਅੱਛਾ, ਇਹ ਸਾਰੀਆਂ ਗਾਰਡਨ ਦੀਆਂ ਆ ਗਈਆਂ।
ਇਹ ਗਾਰਡਨ 'ਚ ਆਪਣਾ ਲੱਗ ਜਾਂਦੇ ਆ, ਜਿੱਦਾਂ ਬੋਨਸਾਈ ਬਣਾਉਂਦੇ ਆ ਆਪਾਂ, ਕੋਈ ਟਰੇ ਵਗੈਰਾ DECORATION ਕਰਦੇ ਆ ਕਿ ਇੱਕ ਟਰੇ 'ਚ ਆਪਾਂ ਇੱਕ ਪਲਾਂਟ ਲਗਾ ਲਿਆ ਤੇ ਉਹਦੇ ਵਿੱਚ ਪਲਾਂਟ ਲਗਾ ਕੇ ਕੁਦਰਤ ਨੂੰ ਇੱਕ ਟਰੇ 'ਚ ਪੇਸ਼ਕਸ਼ ਕਰਦੇ ਆ, ਪ੍ਰੈਜ਼ੈਂਟ ਕਰਦੇ ਆ।
ਹੂੰ ਜੀ, ਪੇਸ਼ਕਸ਼ ਕਰ ਹਨਾ
ਨਹੀਂ, ਕਈ ਆਉਂਦੇ ਨੇ ਜੀ, ਕਨਫਿਊਜ਼ ਹੁੰਦੇ ਨੇ ਵੀ ਕੀ ਲਈਏ ਤੇ ਕੀ ਛੱਡੀਏ।
ਵੀ ਕੀ ਲਈਏ। ਇੱਥੇ ਆ ਕੇ ਮੰਨ ਲਓ ਮੈਂ ਆ ਇਦਾਂ ਦੀ ਆਈਟਮ ਲੈਣੀ ਹੈ, ਮੈਂ ਕਲਰ ਦੇਖੋ ਚੁਆਇਸ ਕਿੰਨੀ ਹੈਗੀ ਹਨਾ, ਇਹਦੇ ਵਿੱਚ ਕਲਰ ਚੁਆਇਸ ਕਿੰਨੀ ਹੈਗੀ।
ਹਾਂਜੀ ਹਾਂ ਹਾਂਜੀ, ਸਾਰਿਆਂ 'ਚ ਕਲਰ ਨੇ ਜੀ, ਦਸ ਦਸ ਕਲਰ ਨੇ ਤਕਰੀਬਨ, ਦਸ ਦਸ ਪੰਦਰਾਂ ਪੰਦਰਾਂ ਹਰੇਕ ਚੀਜ਼ 'ਚ।
ਹੂੰ ਕੋਈ ਐਸਾ ਰੰਗ ਹੈ ਨਹੀਂ ਜਿਹੜਾ ਨਹੀਂ ਹੈਗਾ ਗਮਲਿਆਂ ਦੇ ਵਿੱਚ।
ਹਾਂਜੀ, ਛੋਟੇ ਤੋਂ ਛੋਟਾ ਨੀਚੇ ਆ ਟਰੇ ਨੇ ਜੀ, ਸਾਰਾ ਕੁਝ ਆਪਣੇ ਕੋਲ।
ਅੱਛਾ, ਨੀਚੇ ਦੇਖ ਲਓ। ਅੱਛਾ ਜੀ,
ਤੇ ਉਸ ਸਾਈਡ ਗਰੋ ਬੈਗ ਵੀ ਨੇ ਜੀ।
ਅੱਛਾ ਉਧਰਲੀ ਸਾਈਡ ਕਰੋ। ਆ ਜਿਹੜੇ ਕੱਪ ਨੇ ਵੀ ਮਤਲਬ ਗਮਲੇ ਹੀ ਕਹਿ ਦਿੰਦੇ ਆਪਾਂ ਇਹਨਾਂ ਨੂੰ।
ਹਾਂਜੀ, ਇਹ ਵੀ ਗਮਲੇ ਨੇ ਜੀ, ਇਹ ਸੈਰਾਮਿਕ 'ਚ ਆ ਜਾਂਦੇ ਆ।
ਅੱਛਾ, ਅੱਜ ਮੈਂ ਆਹ ਖਰਗੋਸ਼ ਆ ਗਏ।
ਹਾਂਜੀ, ਇਹ ਵੀ ਆਪਾਂ ਪੋਟ ਲਈ ਜਿੱਦਾਂ ਇੰਡੋਰ ਯੂਜ਼ ਕਰ ਸਕਦੇ ਆ। ਇਹਨਾਂ ਦੇ ਵਿੱਚ ਪੋਟ ਲੱਗ ਜੂਗਾ ਜੀ, ਪਲਾਂਟ ਲੱਗ ਜੂਗਾ ਤੇ ਉਹਦੇ ਵਿੱਚ ਜਿੱਦਾਂ DECORATION ਵੀ ਹੋਊਗੀ ਤੇ ਸੋਹਣੇ ਵੀ ਲੱਗਣਗੇ।
ਹਾਂਜੀ, ਓਕੇ, ਹਾਂ ਜੀ ਜੀ। ਇਹ ਇਹ ਮਤਲਬ ਇਹ ਦੂਜੇ ਆਪਣੇ ਆ ਗਏ ਇਹ।
ਇਹ ਇਹ ਵੀ ਇੰਡੋਰ ਹੈ ਜੀ, ਇਹ ਸਾਰੇ ਇੰਡੋਰ ਐਗਲੋਨੀਮਾ ਰੈੱਡ ਹੈ ਇਹ, ਠੀਕ ਹੈ ਜੀ।
ਅੱਛਾ, ਇਨਡੋਰ ਹੈ। ਓਕੇ ਓਕੇ ਓਕੇ
ਜਿੱਦਾਂ ਪੀਸ ਲਿਲੀ, ਮਨੀ ਪਲਾਂਟ ਹੋ ਗਿਆ, ਡਿਫਨ ਵੇਚੀਆ ਹੋ ਗਿਆ।
ਜੀ। ਅੱਛਾ, ਆਹ ਫਰੇਮ ਆ ਗਈਆਂ,
ਇਹ ਆਪਾਂ ਸਟੈਂਡ ਰੱਖੇ ਹੋਏ ਜੀ ਬਕਾਇਦਾ, ਅਗਰ ਕਿਸੇ ਨੂੰ ਆਪਣੇ ਘਰ 'ਚ DECORATION ਦੇ ਮੁਤਾਬਕ ਚਾਹੀਦੇ ਆ ਕਿ ਨੀਚੇ ਆਪਾਂ ਨਹੀਂ ਜੀ ਰੱਖਣੇ ਗਮਲੇ।
ਸਟੈਂਡ ਆ ਗਏ ਜੀ। ਇਹ ਇਹ ਮਤਲਬ ਵੱਡੇ ਵੀ ਦੇ ਦਿੰਦੇ ਹੋ ਜਾਂ ਇਹੀ ਸਾਈਜ਼?
ਹਾਂਜੀ, ਇਹ ਬਾਹਰ ਵੱਡੇ ਵੀ ਪਏ ਨੇ, ਸਾਰੇ ਸਾਈਜ਼ ਅਵੇਲੇਬਲ ਹੈ।
ਅੱਛਾ, ਵੱਡੇ, ਠੀਕ ਹੈ ਜੀ, ਠੀਕ ਹੈ, ਓਕੇ।
ਤੇ ਇਹ ਪੂਰਾ ਗਰੋ ਬੈਗ ਹੈ ਜੀ, ਇਹਨਾਂ ਦੀ ਵੀ ਪੰਜ ਸਾਲ ਦੀ ਕਲਰ ਦੀ ਗਾਰੰਟੀ ਆ ਤੇ ਸੱਤ ਸਾਲ ਦੀ ਅਗਰ ਫਟ ਜੇ, ਗਲ ਜੇ ਤਾਂ ਵਾਪਸੀ ਹੈ।
ਹੂੰ ਨਹੀਂ, ਆਹ ਚੀਜ਼ਾਂ ਤਾਂ ਬੇਕਮਾਲ ਹੈ ਹਨਾ, ਮਤਲਬ ਇਹਨਾਂ ਦਾ ਕੋਈ ਉਹ ਨਹੀਂ ਹੈ, ਔਰ ਇੰਨੀਆਂ ਜ਼ਿਆਦਾ ਸੋਹਣੀਆਂ ਨੇ ਘਰੇ ਪਈਆਂ ਵੀ ਹਨਾ, ਇੱਕ ਕਾਰਨਰ ਚ ਲਾਈਆਂ ਹੋਈਆਂ ਬੜੀਆਂ ਸੋਹਣੀਆਂ ਲੱਗਣ ਹਨਾ।
ਹਾਂਜੀ, ਕਾਰਨ ਕੀ ਆ, ਹਾਂ, ਬਹੁਤ ਸੋਹਣੀਆਂ ਲੱਗਦੀਆਂ ਨੇ ਜੀ ਮਤਲਬ।
ਆਹ ਮੈਨੂੰ ਤਾਂ ਤੋਤਾ ਵੀ ਅਸਲੀ ਦਾ ਭੁਲੇਖਾ ਪਾਈ ਜਾਂਦਾ ਜਿਹੜਾ ਜੀ।
ਹਾਂਜੀ, ਇੱਕ ਹਾਂਜੀ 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 ਹਾਂਜੀ
ਨਹੀਂ, ਚੀਜ਼ਾਂ ਬਹੁਤ ਸੋਹਣੀਆਂ ਰੱਖੀਆਂ ਹੋਈਆਂ। ਚਲਿਏ ਆਪਾਂ ਹੁਣ ਬਾਹਰਲਾ ਸੈਕਸ਼ਨ ਦਿਖਾਈਏ ਆਪਾਂ ਜੀ। ਅੱਜ ਹੁਣ ਆਪਾਂ ਇਧਰੋਂ ਸਟਾਰਟ ਕਰ ਲਈ ਇੱਕ ਵਾਰ।
ਹਾਂਜੀ।
ਅੱਛਾ, ਇਹਨਾਂ ਨੂੰ ਦੱਸੋ ਵੀਰ ਜੀ, ਇਹਨਾਂ ਨੂੰ ਆਪਾਂ ਕੀ ਨਾਮ ਕੀ ਦੇ ਦਿੰਦੇ ਆ ਜਿਹੜੇ ਇਹ ਵਾਲੇ ਪੌਦੇ ਆ ਜੀ?
ਇਹ ਜੀ ਵੈਸੇ ਵੁਗਨਵੇਲ ਹੈ, ਵੁਗਨਵੇਲ ਟੋਪੈਰੀ ਕਹਿੰਦੇ ਇਹਨੂੰ।
ਜੀ, ਓਕੇ।
ਹਾਂਜੀ, ਇਹ ਮਤਲਬ ਘੱਟੋ ਘੱਟ ਪੰਜ ਛੇ ਸੱਤ ਸਾਲ ਦੀ ਮਿਹਨਤ ਦੇ ਨਾਲ ਇਹ ਤਿਆਰ ਕੀਤੀ ਗਈ ਹੈ ਜੀ।
ਇਹ ਇਹ ਹੁਣ ਕਿੰਨੇ ਸਾਲ ਦਾ ਹੋ ਗਿਆ ਬੂਟਾ?
ਇਹ ਘੱਟੋ ਘੱਟ ਜੀ ਸੱਤ ਅੱਠ ਸਾਲ ਦਾ ਬੂਟਾ ਜੀ ਇਹ।
ਸੱਤ ਅੱਠ ਸਾਲ ਦਾ ਇੱਥੇ ਤੱਕ ਪਹੁੰਚ ਗਿਆ।
ਹਾਂਜੀ,
ਇਹਨੇ ਮਤਲਬ ਕਿੰਨੀ ਕੁ ਹਾਈਟ ਹੋਰ?
ਇਹ ਹਾਈਟ ਇਹਦੀ ਬਸ ਇੱਥੇ ਫਿਨਿਸ਼ ਹੈ ਜੀ, ਇਹ ਰੋਕੀ ਹੋਈ ਹੈ। ਇਹ ਦੇਖੋ, ਜਿੱਦਾਂ ਸਿਰਫ ਇਹਨੂੰ ਇੱਥੇ ਤੱਕ ਪਾਲ ਪਾਲ ਕੇ ਇੱਕ ਮਤਲਬ ਇਹਦੀ ਟਪੈਰੀ ਬਣਾਤੀ, ਬਾਲ ਟਾਈਪ ਬਣਾਤੀ, ਇੱਕ ਬਾਲ ਇਹ ਹੋ ਗਈ, ਇਹ ਹੋ ਗਈ, ਇਹ ਹੋ ਗਈ।
ਓਕੇ, ਕਟਿੰਗ ਕਰਕੇ ਆਪਾਂ ਇਹਨਾਂ ਨੂੰ ਜੀ ਬੋਲ। ਅੱਛਾ, ਜਿਹੜਾ ਫੁੱਲ ਪੈਂਦਾ ਇਹਦਾ, ਇਹ ਮਤਲਬ ਕੀ ਮੌਸਮ ਕਿਹੜਾ ਰੁੱਤ ਚ ਪੈਂਦਾ ਇਹਦਾ ਮਤਲਬ ਮੈਂ?
ਹਾਂਜੀ, ਇਹ ਆਲ ਵੈਦਰ ਹੈ ਜੀ, ਆਲ ਵੈਦਰ ਹੈ ਜੀ, ਇਹ ਸਦਾਬਹਾਰ ਚੀਜ਼ ਹੈ ਬੁਗਨਵੇਲੀਆ, ਇਹ ਚੱਲਦੀ ਹੈ ਜੀ।
ਅੱਛਾ, ਆਲ ਵੈਦਰ ਹੈ। ਓਕੇ।
ਇਹ ਹੁਣ ਮਤਲਬ ਜਿੱਦਾਂ ਇਹ ਥੋੜਾ ਟਰੈਵਲ ਕਰਕੇ ਗੱਡੀ 'ਚ ਆਈਆਂ ਨੇ, ਉਹਦੇ ਕਰਕੇ ਫੁੱਲ ਝੜ ਗਏ, ਹੁਣ ਦੁਬਾਰਾ ਇਹਨਾਂ ਨੂੰ ਆਉਣੇ ਸ਼ੁਰੂ ਹੋ ਗਏ।
ਹੂੰ
ਇਹ ਬਹੁਤ ਸੋਹਣੇ ਬਣ ਜਾਣਗੇ ਜੀ।
ਟਰੈਵਲ ਦੀ ਗੱਲ ਆ ਗਈ ਹੁਣ, ਮਤਲਬ ਇਹ ਬੂਟਾ ਫਿਰ ਤੁਸੀਂ ਸਾਰੇ ਇੰਪੋਰਟ ਕਰਦੇ ਹੋ?
ਇੰਪੋਰਟ ਕਰਦੇ ਹਾਂ ਜੀ ਅਸੀਂ ਇਹ, ਇਹ ਸਾਡਾ ਸਾਰਾ ਪੂਨੇ ਤੋਂ ਆਉਂਦਾ ਜੀ।
ਅੱਛਾ, ਜਿੰਨਾ ਵੀ ਸਮਾਨ ਹੈ ਆ, ਜਿੰਨਾ ਵੀ ਆਪਾਂ ਸਾਰਾ ਦੇਖ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਜਿੰਨਾ ਜਿੱਦਾਂ ਆਉਂਦਾ ਇਹ ਪੂਨੇ ਤੋਂ ਹੈ ਜੀ, ਜਿੱਦਾਂ ਇਹ ਪਿਆ ਇਹ ਆਂਧਰਾ ਤੋਂ ਹੈ ਜੀ।
ਹੂੰ ਅੱਛਾ, ਇਹ ਆਂਧਰਾ ਦਾ ਆ ਗਿਆ ਜੀ।
ਹਾਂਜੀ, ਇਹ ਆਂਧਰਾ ਤੋਂ ਹੋ ਗਿਆ, ਕੁਛ ਕਲਕੱਤੇ ਤੋਂ ਹੋ ਗਿਆ, ਪਾਮ ਤਕਰੀਬਨ ਕਲਕੱਤੇ ਤੋਂ ਆਉਂਦਾ ਜੀ।
ਓਕੇ, ਠੀਕ ਹੈ
ਇੰਡੋਰ ਵੈਰਾਈਟੀ ਜਿਹੜੀ ਹੁੰਦੀ ਹੈ ਉਹ ਜ਼ਿਆਦਾਤਰ ਪੂਨੇ ਤੋਂ ਆਉਂਦੀ ਹੈ ਤੇ ਬੋਨਸਾਈ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਤੇ ਮਤਲਬ ਆ ਆਪਣੇ ਅੱਗੇ ਆਊਟਡੋਰ, ਤੇ ਇੱਧਰ ਬਹੁਤ ਤਰ੍ਹਾਂ ਦੇ ਮੈਨੂੰ ਨਾਮ ਦੱਸੀ ਚਲੋ, ਹੁਣ ਮੈਨੂੰ ਨਾਮ ਨਹੀਂ ਹੈਨਾ।
ਹਾਂਜੀ ਹਾਂਜੀ, ਮੈਂ ਵਿਖਾਉਣਾ ਜੀ ਤੁਹਾਨੂੰ ਇੱਕ ਚੀਜ਼, ਜਿੱਦਾਂ ਇਹ ਵੇਖੋ ਜੀ, ਇਹ ਨਿਕੋਡੀ ਵੀ ਹੈ ਕਹਿੰਦੇ ਜੀ ਇਹਨੂੰ, ਨਿਕੋਡੀ ਵੀ ਹੈ।
ਓਕੇ,
ਇਹ ਛੋਟਾ ਪਲਾਂਟ ਹੈ, ਇਹ ਸਿਰਫ ਡੇਢ ਸੌ ਰੁਪਏ ਦਾ ਜੀ।
ਹਾਂਜੀ, ਠੀਕ ਹੈ।
ਇਹਦੇ ਵਿੱਚ ਹੀ ਇਹ ਪਲਾਂਟ ਪਿਆ ਹੈ, ਇਹ ਕਾਫੀ ਸਾਲਾਂ ਦੀ ਮਿਹਨਤ ਹੈ ਜੀ।
ਆ ਵਾਲਾ ਜੀ ਜੀ ਜੀ।
ਇਹਦਾ ਜਿੱਦਾਂ ਹੀ ਵੱਡਾ ਹੋਊਗਾ ਇਹਦਾ ਕਲਰ ਚੇਂਜ ਹੋ ਜਾਣਾ ਜੀ। ਇਹ ਤਕਰੀਬਨ ਦਸ ਹਜ਼ਾਰ ਰੁਪੀਸ ਦੇ ਅਧੀਨ ਹੈ ਜੀ ਇਹਦਾ ਪ੍ਰਾਈਸ।
ਨਹੀਂ, ਇਹ ਅਧੀਨ ਹੈ। ਇਹ ਮੈਨੂੰ ਪਤਾ ਨਹੀਂ ਕਿਉਂ ਇਹ ਦੂਜਾ ਲੱਗੀ ਜਾਂਦਾ, ਆਰਟੀਫੀਸ਼ੀਅਲ ਲੱਗਦਾ ਮੈਨੂੰ, ਹੈਨਾ।
ਆਰਟੀਫਿਸ਼ਲ। ਹਾਂਜੀ, ਇਹਦੇ ਵਿੱਚ ਇੱਕ ਛੋਟਾ ਵੀ ਪਿਆ ਜੀ, ਉਹ ਪਿਆ ਪਿੱਛੇ।
ਅੱਛਾ, ਉਹ ਪਿੱਛੇ ਇਹਨਾਂ ਰੰਗ ਕੀ ਇੱਕ ਹੈ, ਉਹ ਰੰਗ ਇਦਾਂ ਦਾ ਕਿ ਕਰਿਆ ਵਾ?
ਹਾਂਜੀ, ਬਲ ਇਹ ਇਹ ਸਰ ਇਹ ਕਲਰ ਹੀ ਇਦਾਂ ਦਾ ਜੀ। ਨਹੀਂ, ਇਹਦਾ ਕਲਰ ਇਦਾਂ ਦਾ, ਇਹਨੂੰ ਪਿੰਕ ਫੁੱਲ ਆਉਣਗੇ ਛੋਟੇ ਛੋਟੇ, ਤੇ ਇਹ ਬਣਾਈ ਜਾਂਦੀ ਹੈ।
ਅੱਛਾ, ਕਲਰ ਇਦਾਂ ਦਾ ਆ ਗਿਆ।
ਇਹ ਬਹੁਤ ਜ਼ਿਆਦਾ ਮਿਹਨਤ ਜੇ ਆਪਾਂ ਕਹੀਏ ਆਪਾਂ ਨਹੀਂ ਬਣਾ ਸਕਦੇ ਜੀ ਇਹ ਚੀਜ਼।
ਨਹੀਂ, ਮਿਹਨਤ ਬਿਲਕੁਲ, ਮਿਹਨਤ ਬਹੁਤ ਹੈ।
ਹਾਂਜੀ,
ਕਿੰਨੇ ਤੋਂ ਆਪਣੇ ਕੋਲ ਛੋਟਾ ਬੂਟਾ ਕਿੰਨੇ ਤੋਂ ਸਟਾਰਟ ਹੋ ਜਾਂਦਾ?
ਛੋਟਾ ਡੇਢ ਸੌ ਰੁਪਏ ਤੋਂ ਹੈ ਜੀ, ਡੇਢ ਸੌ ਤੋਂ ਸਟਾਰਟ ਹੈ, ਦਸ ਹਜ਼ਾਰ ਤੱਕ ਹੈ ਜੀ।
ਡੇਢ ਸੌ ਤੋਂ ਸਟਾਰਟ ਹੋ ਗਿਆ, ਕਿੰਨੇ ਤੱਕ ਚੱਲਦੇ? ਦਸ ਹਜ਼ਾਰ ਤੱਕ ਚੱਲ ਜਾਂਦੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇੱਧਰ ਮੈਂ ਕਹਿੰਦਾ ਵੀ ਡਿਜ਼ਾਈਨ ਇੰਨੀ ਸੋਹਣੀ ਕਟਿੰਗ ਕਰੀ ਵੀ ਹੈ ਵੀ ਹਨਾ, ਇੱਕ ਤਰ੍ਹਾਂ ਦੀ ਬੇਲ ਦਾ ਲੁੱਕ ਦੇ ਰਿਹਾ ਇਹ ਜੀ।
ਹਾਂਜੀ, ਇਹ ਗੋਲਡਨ ਸਾਈਪਰਸ ਹੈ ਜੀ। ਇਹ ਇਹਦੇ 'ਚ ਆਪਣੇ ਕੋਲ ਡੇਢ ਸੌ ਰੁਪਏ ਦਾ ਬੂਟਾ ਵੀ ਪਿਆ ਤੇ ਇਹ ਪੰਜ ਹਜ਼ਾਰ ਦਾ ਵੀ ਹੈਗਾ ਜੀ।
ਫਿਰ ਸਾਈਜ਼ ਸਾਰੇ ਨੇ ਆਪਣੇ
ਮਤਲਬ ਵਿੱਚ ਵਾਲੇ ਸਾਈਜ਼ ਸਾਰੇ ਨੇ ਜੀ। ਕਾਰਨ ਕੀ ਹੈ, ਪੂਰਾ ਤਿਆਰ ਹੋ ਕੇ ਇਹਦੀ ਕਟਿੰਗ ਹੁੰਦੀ ਹੈ ਜੀ।
ਜੀ। ਜੀ ਜੀ।
ਜਿੱਦਾਂ ਹੁਣ ਉੱਪਰੋਂ ਵੀ ਕੱਟ ਕੀਤਾ ਇਹਨੂੰ, ਇਹ ਪੂਰਾ ਭਰ ਜੂਗਾ ਤੇ ਗ੍ਰੀਨ ਹੋ ਜੂਗਾ ਤੇ ਬਾਕੀ ਇਹਦੀ ਕਟਿੰਗ ਫੇਰ ਹੋ ਜੂਗੀ ਜੀ।
ਓਕੇ। ਇਹ ਵੀਰ ਕਿੰਨੇ ਕੁ ਟਾਈਮ ਬਾਅਦ ਮਤਲਬ ਆਪਣੀ ਕਟਿੰਗ ਭਾਲਦੇ ਨੇ ਜਿੱਦਾਂ ਆਪਾਂ ਨੇ?
ਇਹ ਤਾਂ ਜੀ ਤਕਰੀਬਨ ਡੇਢ ਡੇਢ ਦੋ ਮਹੀਨੇ ਬਾਅਦ ਕਟਿੰਗ ਹੁੰਦੀ ਹੈ ਜੀ ਇਹਨਾਂ ਦੀ।
ਅੱਛਾ, ਡੇਢ ਤੋਂ ਦੋ ਮਹੀਨੇ ਕਟਿੰਗ ਹੁੰਦੀ ਹੈ ਜੀ।
ਹਾਂ, ਇੱਕ ਵਾਰ ਇਹ ਸ਼ੇਪ ਦਿੱਤੀ ਜਾਵੇ, ਉਹ ਤੋਂ ਬਾਅਦ ਡੇਢ ਦੋ ਮਹੀਨੇ ਬਾਅਦ ਕਟਿੰਗ ਹੁੰਦੀ ਹੈ ਜੀ ਇਹਨਾਂ ਦੀ।
ਓਕੇ ਓਕੇ ਓਕੇ। ਤੇ ਆਜੋ ਨਾਲੇ ਆਪਾਂ ਵਾਕ ਰਾਉਂਡ ਵੀ ਦਿੰਨੇ ਆ। ਅੱਛਾ, ਜਿਵੇਂ ਆ ਥੱਲੇ ਆਪਾਂ ਘਾਹ ਲਗਾਉਣਾ ਹੁੰਦਾ, ਇਹ ਵੀ ਸਾਰਾ ਪਿਆ ਆਪਣੇ ਲਵੇ?
ਹਾਂਜੀ ਹਾਂਜੀ, ਇਹ ਸਾਰਾ ਜਿੱਦਾਂ ਮੈਕਸੀਕਨ ਹੈ, ਗੋਲਫ ਹੈ, ਰਸ਼ੀਅਨ ਹੈ, ਇਹ ਸਾਰਾ ਗਰਾਸ ਹੈ ਜੀ ਅਵੇਲੇਬਲ ਹੈ।
ਅੱਛਾ। ਹੂੰ ਹੂੰ
ਆਪਾਂ ਮੈਟ 'ਚ ਹੀ ਦਿੰਦੇ ਆ ਜੀ, ਜਿੱਦਾਂ ਕਿਸੇ ਨੂੰ ਚਾਹੀਦਾ ਆਪਾਂ ਮੈਟ ਹੀ ਫੋਲਡ ਕਰਕੇ ਦਵਾਂਗੇ।
ਮੈਟ ਚ ਦਿੰਨੇ। ਹਾਂ, ਆ ਆ ਮੈਟ ਪਿਆ ਇੱਧਰ ਹਨਾ, ਜਿਵੇਂ ਆ ਮੈਟ ਪਿਆ,
ਹਾਂਜੀ ਹਾਂਜੀ ਹਾਂਜੀ, ਇਹ ਜਿੱਦਾਂ ਮੈਟ, ਇਹ ਸਾਰਾ ਮੈਟ ਹੀ ਹੈ ਜੀ, ਇਹ ਅਲੱਗ-ਅਲੱਗ ਮੈਟ ਵਿਛਾਇਆ ਹੋਇਆ, ਫੁੱਟਾਂ ਦੇ ਹਿਸਾਬ ਨਾਲ ਹੁੰਦਾ ਜੀ ਇਹ।
ਸਾਰਾ ਮੈਟ ਦਿੰਦਾ। ਇਹ ਫਿਰ ਫੁੱਟਾਂ ਦੇ ਹਿਸਾਬ ਨਾਲ ਹੁੰਦਾ? ਅੱਛਾ, ਠੀਕ ਹੈ।
ਹਾਂਜੀ, ਜੇ ਕਿਸੇ ਨੂੰ ਮਤਲਬ ਚਾਹੀਦਾ ਹੈ ਆਪਾਂ ਮੈਟ ਮਿਣ ਕੇ ਮਿਣਤੀ ਕਰਕੇ ਮੈਟ ਨਾਲ ਕੱਟ ਕਰਕੇ ਦੇ ਦਿੰਦੇ ਜੀ।
ਹੂੰ ਮਿਣਤੀ ਕਰਕੇ, ਠੀਕ ਹੈ। ਆ ਦੱਸੋ ਮੜ ਜਾ ਇਹਨਾਂ ਬਾਰੇ।
ਹਾਂਜੀ, ਇਹ ਸਿਲਵਰ ਸਾਈਪਰਸ ਹੈ ਜੀ।
ਅੱਛਾ, ਆਪਣੇ ਵੀ ਹੁੰਦਾ
ਹਾਂਜੀ, ਇਹ ਸਿਲਵਰ ਸਾਈਪਰਸ ਹੈ, ਇਹ 'ਚ ਡੇਢ ਸੌ ਤੋਂ ਲੈ ਕੇ ਪੈਂਤੀ ਸੌ ਤੱਕ ਦੀ ਇਹ ਹੈ।
ਜੀ ਵੀ ਜਿਉਂ ਜਿਉਂ ਗਰੋਥ ਉਹਦੀ ਅਪ ਚਲੇ ਗਈ
ਹਾਂ, ਕਲਰ, ਹਾਂਜੀ, ਕਲਰ ਮਤਲਬ ਅਕੋਰਡਿੰਗ ਸਾਈਜ਼ ਦੇ, ਸਾਈਜ਼ ਦੇ ਅਕੋਰਡਿੰਗ।
ਸਾਈਜ਼ ਦੇ। ਅੱਛਾ ਵੀਰੇ, ਇਹਨਾਂ ਨੂੰ ਬਿਮਾਰੀਆਂ ਬਮੂਰੀਆਂ ਦੱਸੋ ਵੀ ਕੋਈ ਇਹਨਾਂ ਨੂੰ ਤਾਂ ਨਹੀਂ ਦਿੱਕਤ ਆਉਂਦੀ
ਇਹਨਾਂ ਨੂੰ ਬਿਮਾਰੀ ਵੈਸੇ ਤਾਂ ਕੋਈ ਨਹੀਂ ਲੱਗਦੀ ਜੀ, ਸਿਰਫ ਆਪਾਂ ਖਾਦ ਪਾਉਂਦੇ ਰਹੋ, ਟਾਈਮ ਟੂ ਟਾਈਮ ਇਹਨਾਂ ਦੀ ਗੁਡਾਈ ਵਗੈਰਾ ਕਰਦੇ ਰਹੋ ਤਾਂ।
ਵੀ ਜਾਂ ਪਾਣੀ ਪੂਣੀ ਹੈ ਨਾ ਉਹ ਦੇਖਦੇ ਵੀ ਜਿਵੇਂ ਐ ਹੋਵੇ ਵੀ ਹਾਂ ਵੀ ਜਿਵੇਂ ਜ਼ਿਆਦਾ ਧੁੱਪ 'ਚ।
ਹਾਂਜੀ ਹਾਂਜੀ, ਉਹ ਪਾਣੀ ਪੂਣੀ ਕਰਕੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈ। ਬਸ ਕਿੱਦਾਂ ਜਿੱਦਾਂ ਜ਼ਿਆਦਾ ਗਰਮੀ ਆ ਉਦੋਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਜੀ ਪਾਣੀ ਦਾ, ਅਤੇ ਸਰਦੀ 'ਚ ਤਾਂ ਤਕਰੀਬਨ ਰਾਤ ਨੂੰ ਵੀ ਵਧੀਆ ਤਰੇਲ ਪੈਂਦੀ ਆ।
ਹਾਂਜੀ। ਅੱਛਾ ਜੀ। ਜੀ ਜੀ ਜੀ। ਤੇ ਇੱਕ ਵਾਰ
ਹਾਂਜੀ, ਅਤੇ ਸਦਾਬਹਾਰ ਬੂਟੇ ਨੇ ਜੀ, ਇਹ ਕੋਈ ਸੀਜ਼ਨੇਬਲ ਨਹੀਂ ਹੈਗਾ, ਸੀਜ਼ਨੇਬਲ ਨਹੀਂ ਹੈਗਾ।
ਵੀ ਸੀਜ਼ਨੇਬਲ ਨਹੀਂ ਇਹ ਆਪਣੇ,
ਜਿਹੜਾ ਸੀਜ਼ਨੇਬਲ ਹੋਊਗਾ ਉਹ ਅਸੀਂ ਆਪ ਹੀ ਖੁਦ ਹੀ ਦੱਸ ਦਿੰਦੇ ਹਾਂ ਕਸਟਮਰ ਨੂੰ ਕਿ ਇਹ ਸੀਜ਼ਨੇਬਲ ਆ ਅਤੇ ਇਹ ਪਰਮਾਨੈਂਟ ਹੈ ਜੀ।
ਹਾਂ ਵੀ ਪਰਮਾਨੈਂਟ ਹੈ, ਵੀ ਜਣੀ ਸਟਾਕ ਆਪਣੇ ਕੋਲ ਫੁੱਲ ਹੁੰਦਾ, ਬੰਦਾ ਚਾਹੇ ਜਿੰਨੇ ਮਰਜ਼ੀ ਪੀਸ ਆਰਡਰ ਕਰ ਦੇਵੇ, ਹਨਾ।
ਹਾਂਜੀ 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 ਹਾਂਜੀ
ਤੇ ਆਜੋ ਨਾਲ ਦੀ ਨਾਲ ਆਪਾਂ ਇੱਧਰ ਨੂੰ ਵਾਕ ਰਾਉਂਡ ਦੇ ਦਿੰਦੇ ਆ।
ਹਾਂਜੀ।
ਇਹਨਾਂ ਦੇ ਨਾਮ ਦੱਸੀ ਚਲੋ ਵੀ ਸਾਨੂੰ ਕੀ ਕੀ ਹੈ।
ਇਹ ਇੱਕ ਟਿਕੋਮਾ ਹੈ ਜੀ, ਟਿਕੋਮਾ ਗੋਰੀ ਚੋਰੀ ਔਰੇਂਜ ਹੈ, ਇੱਕ ਰੈੱਡ ਹੈ ਇੱਕ।
ਜੀ। ਹਾਂਜੀ। ਸਾਰੇ ਨੇ ਆਪਣੇ ਆਪਣੇ ਫੁੱਲ ਹੈ, ਮਤਲਬ ਆਪਣਾ ਆਪਣਾ ਹਨਾ।
ਹਾਂਜੀ ਹਾਂਜੀ, ਆਪਣਾ ਆਪਣਾ। ਇਹ ਮੋਨੈਸਟਰ ਹੈ ਜੀ, ਇਨਡੋਰ ਦਾ ਬਹੁਤ ਸੋਹਣਾ ਪਲਾਂਟ ਹੈ।
ਇਹ ਇਹਦੇ ਇਹਦੇ ਆਹ ਪੱਤੇ ਹੈ ਉਹ ਐਵੇਂ ਆ।
ਹਾਂਜੀ ਹਾਂਜੀ,
ਅੱਛਾ, ਨਹੀਂ ਪਿੰਡ ਵਾਲੇ ਤਾਂ ਐਂ ਕਹਿ ਦੇਣ ਵੀ ਸਪਰੇਅ ਮਾਰੋ ਯਾਰ, ਸੁੰਡੀ ਨੇ ਖਾ ਲਏ, ਹੈਨਾ ਜੀ।
ਨਹੀਂ ਨਹੀਂ ਜੀ ਨਹੀਂ, ਇਹ ਮੋਨੈਸਟਰ ਹੈ ਜੀ। ਜਿੱਦਾਂ ਅੱਗੇ ਪਿਆ ਇੱਕ, ਇਹ ਮੈਂ ਤੁਹਾਨੂੰ ਦਿਖਾਉਣਾ ਇੱਕ ਇੱਥੇ, ਇਹ ਜਿੱਦਾਂ ਇਹ ਬਰੋਕਨ ਹਾਰਟ ਹੈ ਜੀ,
ਹਾਂਜੀ। ਅੱਛਾ ਛੋਟਾ,
ਇਹ ਵੀ ਇਨਡੋਰ ਦੀ ਵੈਰਾਈਟੀ ਹੈ ਜੀ। ਇਹ ਬਰੋਕਨ ਹਾਰਟ ਹੈ ਜੀ, ਜਿੱਦਾਂ ਮਤਲਬ ਦਿਲ ਦਾ ਛੇਦ, ਇਹ ਇਹਦੇ ਇਦਾਂ ਹੀ ਜੈਨੂਇਨ ਹੀ ਇਦਾਂ ਨੇ ਜੀ।
ਅੱਛਾ ਇਨਡੋਰ ਆ ਗਿਆ ਜੀ, ਜੈਨੂਇਨ ਹੈ ਜੀ।
ਹਾਂਜੀ ਹੈ ਜੀ, ਇੱਕ ਬਲੀਡਿੰਗ ਹਾਰਟ ਹੈ, ਵਾਈਟ ਤੇ ਵਿੱਚੋਂ ਰੈੱਡ ਲੀਫ ਨਿਕਲਦੇ ਆ, ਉਹਨੂੰ ਬਲੀਡਿੰਗ ਹਾਰਟ ਕਹਿੰਦੇ ਆ।
ਜੀ। ਹੂੰ ਵੀ ਮਤਲਬ ਆਪਾਂ ਨੂੰ ਜੇ ਤਾਂ ਚਾਹੀਦਾ ਖਲਾਰਾ ਜਿਵੇਂ ਵੱਡੇ ਸਾਈਜ਼ 'ਚ ਚਾਹੀਦੇ ਉਹ ਆਪਾਂ ਨੂੰ ਹਨਾ, ਆਊਟਡੋਰ ਵੀ ਆਪਾਂ ਰੱਖ ਸਕਦੇ ਹਾਂ, ਛੋਟੇ ਛੋਟੇ ਇਨਡੋਰ ਵੀ ਆਪਣੇ ਕੋਲ ਹਰੇਕ ਆਈਟਮ ਪਈ ਆ, ਹਨਾ।
ਹਾਂਜੀ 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 ਹਾਂਜੀ
ਤੇ ਅੱਛਾ ਦੇਖ ਕੇ ਉਹ ਉਹ ਚੀਜ਼ ਨੂੰ ਤਾਂ ਦੇਖ ਕੇ ਇਦਾਂ ਲੱਗਦੀ ਨਹੀਂ ਵੀ ਉਹ ਹਨਾ ਆਰਟੀਫਿਸ਼ੀਅਲ ਲੱਗਦਾ, ਉਹ ਵੀ ਨੈਚੁਰਲ ਹੋਊਗਾ।
ਹਾਂਜੀ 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 ਹਾਂਜੀ
ਆ ਆ ਚੀਜ਼ਾਂ ਤਾਂ ਮੈਂ ਪਹਿਲੀ ਵਾਰ ਹੀ ਦੇਖ ਰਿਹਾ, ਤੇ ਆਪਾਂ ਦਰਸ਼ਕਾਂ ਨੂੰ ਦਿਖਾਈਏ ਮਾੜਾ ਜਿਹਾ ਵੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਰੂ ਹੈ ਵਾਈਟ ਤੇ ਰੈੱਡ ਹੈ ਜੀ ਇਹ।
ਇਹ ਵੱਡੇ ਸਾਈਜ਼ 'ਚ ਵੀ ਪਿਆ ਆਪਣੇ ਲਵੇ ਕੋਈ?
ਨਹੀਂ, ਹਜੇ ਤਕਰੀਬਨ ਜਿੱਦਾਂ ਜੀ ਨਰਸਰੀ ਆਪਣੀ ਹਜੇ ਨਵੀਂ, ਆਪਣਾ ਛੇ ਕੁ ਮਹੀਨੇ ਹੋਏ ਆ ਨਰਸਰੀ ਨੂੰ, ਉਸ ਦੇ ਅਕੋਰਡਿੰਗ ਇਸੇ ਸਾਈਜ਼ ਆ ਇਹ।
ਠੀਕ ਹੈ। ਹੂੰ।
ਜਿੱਦਾਂ ਜਿੱਦਾਂ ਉਰੇ ਆਪਾਂ ਕੁਛ ਅਲੱਗ ਇਹਨਾਂ ਨੂੰ ਰੀਪੋਰਟ ਕਰਕੇ ਵੱਡੇ ਪੋਟਾਂ 'ਚ ਭਰ ਦਾਂਗੇ, ਫਿਰ ਇਹ ਵੱਡਾ ਸਾਈਜ਼ ਹੋਈ ਜਾਂਦਾ ਜੀ ਇਹਦਾ।
ਅੱਛਾ ਫਿਰ ਇਹਨੇ ਵੱਡਾ ਸਾਈਜ਼ ਹੋਣਾ। ਇਹਨੂੰ ਕਹਿੰਦੇ ਕੀ ਆ ਆਪਾਂ?
ਹਾਂਜੀ ਹਾਂਜੀ, ਰੂਆ ਵਾਈਟ ਹੈ ਜੀ ਇਹ, ਵਾਈਟ ਤੇ ਵਾਈਟ ਉਹ ਹੈ, ਇਹ ਰੈੱਡ ਹੈ।
ਓਕੇ। ਇਹਨੇ ਮਤਲਬ ਇਦਾਂ ਹੀ ਗਰੋਥ ਕਰੀ ਜਾਣੀ।
ਇਦਾਂ ਗਰੋਥ ਕਰਦੇ ਜਾਣਾ ਜੀ, ਇਹਦਾ ਤਣਾ ਸਾਫ਼ ਹੁੰਦੇ ਜਾਣਾ, ਇਹਨੇ ਐਡਾ ਹੋ ਜਾਂਦਾ, ਇਹ ਵਧੀਆ ਲੱਗਦਾ ਜੀ।
ਹਾਂ ਵਧੀਆ ਲੱਗਦਾ।
ਹਾਂਜੀ ਹਾਂਜੀ, ਜਿੱਦਾਂ ਆਪਾਂ ਜੇ ਕਿਤੇ ਵੀ ਲਾਉਣਾ, ਇਹਨੂੰ ਇਦਾਂ ਲਾਤਾ, ਇਹਦੇ ਪੈਰਾਂ 'ਚ ਕੁਛ ਹੋਰ ਭਰਤਾ, ਗ੍ਰੀਨਰੀ ਭਰਤੀ, ਜਿੱਦਾਂ ਇਹ ਰੈੱਡ ਹੈ।
ਇਹਨੂੰ ਗਮਲੇ 'ਚ ਨਾ ਲਾਈਏ?
ਨਹੀਂ, ਗਮਲੇ 'ਚ ਲਾਓ ਜੀ, ਗਮਲੇ 'ਚ ਲਾਓ ਚਾਹੇ ਮਿੱਟੀ 'ਚ ਲਾਓ, ਇਹ ਹਰ ਇੱਕ ਜਗ੍ਹਾ ਚੱਲਦਾ ਜੀ।
ਅੱਛਾ ਗਮਲੇ 'ਚ ਲਾ ਜੀ। ਇਹ ਮਤਲਬ ਆ ਪਿੱਛੇ ਗ੍ਰੀਨ ਚ ਆ ਗਿਆ ਤੇ ਆ ਮੂਹਰੇ ਵਾਲਾ ਹਨਾ ਦੂਜੀ ਲੁੱਕ ਚ ਆ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਰਬਰ ਪਲਾਂਟ ਆ ਗਿਆ ਜੀ।
ਅੱਛਾ ਰਬਰ ਪਲਾਂਟ। ਇਹ ਫੁੱਲ ਵੀ ਕੱਢਦੇ ਨੇ ਜਿਵੇਂ ਇਹ ਵਾਲੇ ਇਹਨਾਂ ਦੇ ਪੱਤੇ ਦੇ ਹੀ?
ਹਾਂਜੀ, ਨਹੀਂ ਫੁੱਲ ਨਹੀਂ ਜੀ ਕੱਢਦੇ ਇਹ, ਇਹ ਸਿਰਫ ਪੱਤੇ ਪੱਤੇ ਹੀ ਹੈ ਜੀ ਇਦਾਂ।
ਅੱਛਾ ਪੱਤਾ ਆ ਗਿਆ, ਆ ਗਏ।
ਹਾਂ, ਇਹ ਮੈਰੀ ਆ ਗਈ ਜੀ।
ਓਕੇ ਠੀਕ ਹੈ।
ਹਾਂਜੀ, ਇੱਧਰ ਇਹ ਆ ਗਈ ਜੀ ਆਪਣਾ ਮੋਰ ਪੰਖੀ ਤੂਜਾ, ਜਿਹਨੂੰ ਆਪਾਂ ਵਿੱਦਿਆ ਪੜ੍ਹਾਈ ਵੀ ਕਹਿੰਦੇ ਜਾਂਦੇ ਸੀ।
ਅਸੀਂ ਬਹੁਤ ਰੱਖੀ ਹੈ ਕਿਤਾਬਾਂ ਬਹੁਤ
ਹਾਂਜੀ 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 ਹਾਂਜੀ, ਇਹਦੇ ਵਿੱਚ ਇੱਕ ਇਹ ਨਵਾਂ ਵੈਰਾਈਟੀ ਆਈ ਹੈ ਜੀ, ਜਿੱਦਾਂ ਵਿੱਦਿਆ ਪੜ੍ਹਾਈ 'ਚ ਜਿੱਦਾਂ ਉਹ ਬਿਲਕੁਲ ਗ੍ਰੀਨ ਆ, ਇਹ ਵਾਈਟ ਵਾਈਟ ਆ ਜਾਂਦਾ ਜੀ, ਸ਼ੇਡ ਆ ਜਾਂਦਾ ਜੀ।
ਵਿੱਦਿਆ ਪੜ੍ਹਾਈ 'ਚ। ਹਾਂਜੀ ਹਾਂ ਥੋੜਾ ਥੋੜਾ ਜਿਵੇਂ ਹੈ ਨਾ ਵਾਈਟ ਜਿਹਾ ਆ ਗਿਆ ਸਿਰੇ ਜਾ ਕੇ ਪੱਤੇ ਜੇ।
ਹਾਂਜੀ ਹਾਂਜੀ, ਵਾਈਟ ਸ਼ੇਡ ਆ ਗਿਆ। ਹਾਂ, ਇੱਧਰ ਇਹ ਫਲਾਵਰ ਵਾਲਾ ਜੀ ਮਾਈਕਰੋਸੀਡੀਅਸ ਹੈ, ਠੀਕ ਆ।
ਅੱਛਾ ਫਲਾਵਰ ਆ ਗਏ।
ਇਹ ਲਵੈਂਡਰ ਆ ਗਿਆ ਜੀ, ਹਾਂ ਹਾਂਜੀ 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 ਬਿਲਕੁਲ ਜੀ।
ਤੇ ਵੀਰੇ ਤੁਹਾਨੂੰ ਸਾਰੇ ਨਾਮ ਮਤਲਬ ਯਾਦ ਰਹਿ ਜਾਂਦੇ ਨੇ ਇਹ ਵੀ ਸਾਰੇ ਇਕੱਲੇ? ਹੁਣ ਤੁਸੀਂ ਕਿੰਨਾ ਟਾਈਮ ਇੱਥੇ ਰਹਿੰਦੇ ਹੋ ਮਤਲਬ ਵੀ?
ਆਪਾਂ ਸਰ ਸਵੇਰੇ ਸਾਢੇ ਅੱਠ ਵਜੇ ਆ ਜਾਂਦੇ ਹਾਂ ਇੱਥੇ ਅਤੇ ਸ਼ਾਮ ਨੂੰ ਤਕਰੀਬਨ ਸੱਤ ਕੁ ਵਜੇ ਤੱਕ, ਹਜੇ ਤੱਕ ਸੱਤ ਵਜੇ ਚੱਲ ਜਾਂਦੇ ਹਾਂ।
ਹਾਂਜੀ,
ਜਿੱਦਾਂ ਮੌਸਮ ਚੇਂਜ ਹੋਊਗਾ ਫਿਰ ਥੋੜ੍ਹਾ ਟਾਈਮ ਐਡਵਾਂਸ ਹੋ ਜਾਊਗਾ ਜੀ।
ਸੱਤ ਕੁ ਵਜੇ। ਠੀਕ ਹੈ, ਉਹ ਹਿਸਾਬ ਦੇ ਨਾਲ ਐਡਵਾਂਸ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਉਹ ਤੱਕ ਪਿੱਛੇ ਤੱਕ ਆਪਣੀਆਂ ਸਾਰੀਆਂ ਮਤਲਬ।
ਹਾਂਜੀ। ਆਪਣਾ ਇਹ ਸਾਰਾ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਜੀ, ਇਹ ਇਨਡੋਰ ਤੇ ਆਊਟਡੋਰ ਹੈ।
ਹਾਂਜੀ,
ਅਤੇ ਇੱਧਰ ਆਪਣਾ ਫਰੂਟ ਸੈਕਸ਼ਨ ਆ ਗਿਆ ਜੀ।
ਇੱਧਰ ਆ ਗਿਆ ਫਰੂਟ ਸੈਕਸ਼ਨ ਜੀ।
ਹਾਂਜੀ, ਜਿੱਦਾਂ ਆਪਣੇ ਕੋਲ ਜੀ ਹਰੜ ਵੀ ਆ, ਬਹੇੜਾ ਵੀ ਆ, ਪਿਲਖਣ ਹੈ, ਐਪਲ ਹੈ।
ਹੂੰ, ਪਿਲਖਣ ਆ ਗਈ। ਹਾਂਜੀ।
ਹਾਂਜੀ
ਅੱਛਾ, ਸਾਰੇ ਮਤਲਬ ਫਲਦਾਰ, ਕੋਈ ਆਈਟਮ ਇਦਾਂ ਦੀ ਹੈ ਨਹੀਂ, ਚਾਹੇ ਅਨਾਰ ਚੀਕੂ ਜੋ ਹੋਏ।
ਹਾਂਜੀ ਹਾਂਜੀ। ਨਹੀਂ ਜੀ, ਜੋ ਮਰਜ਼ੀ, ਸਾਰਾ ਗ੍ਰਾਫਟਡ ਹੈ ਜੀ, ਪਿਉਂਦੀ ਹੈ, ਮਤਲਬ ਦੇਸੀ।
ਅਸਲ 'ਚ ਕੀ ਹੁੰਦਾ ਨਾ ਮਾਹੌਲ ਪਿੰਡਾਂ ਦੇ ਵਿੱਚ ਕੀ ਹੋ ਗਿਆ ਹੁਣ, ਪਿੰਡਾਂ ਦੇ ਵਿੱਚ ਵੀ ਆਮ ਕਰਕੇ ਨਾ ਬਹੁਤ ਜ਼ਿਆਦਾ ਮਤਲਬ ਵਾਕ ਰਾਉਂਡ ਦਿੰਦੇ ਫਿਰਦੇ ਹੁੰਦੇ ਆ ਵੀ ਬੂਟੇ ਲੈ ਲਓ ਜੀ, ਹਨਾ, ਆਪਣੇ ਕੋਲੇ ਪਏ ਆ। ਪਿੰਡਾਂ 'ਚ ਅਸੀਂ ਵੀ ਬਹੁਤ ਅਸੀਂ ਕਰੇ ਆ ਤਜਰਬੇ, ਇਹ ਲੈ ਲੈਂਦੇ ਆ ਪਰ ਜਣੀ ਉਹ ਕੁਆਲਿਟੀ ਨਹੀਂ ਨਿਕਲਦੀ।
ਹਾਂਜੀ ਹਾਂਜੀ ਹਾਂਜੀ। ਬਸ ਆਪਾਂ ਤਾਂ ਇਹੀ ਕਹਿੰਦੇ ਆ ਜੀ, ਜਗ੍ਹਾ ਮਤਲਬ ਲੈਣਾ, ਕੁਛ ਵੀ ਚੀਜ਼ ਲੈਣੀ ਆ, ਚਾਹੇ ਪਲਾਂਟ ਲੈਣਾ, ਫਰੂਟ ਦਾ ਲੈਣਾ ਜਾਂ ਕੋਈ ਹੋਰ ਸਮਾਨ ਵੀ ਲੈਣਾ, ਆਪਣੀ ਜਿਹਨੂੰ ਜ਼ਿੰਦਗੀ ਚੱਲ ਰਹੀ ਹੈ ਜੀ, ਆਪਣਾ ਪੱਕੇ ਠੀਏ ਤੋਂ ਅਤੇ ਆਪਣੇ ਨਜ਼ਦੀਕ ਤੋਂ ਲਓ, ਤਾਂ ਜੋ ਆਪਾਂ ਕੱਲ੍ਹ ਨੂੰ ਦੱਸ ਵੀ ਸਕੀਏ ਅਤੇ ਬੰਦਾ ਵੀ ਅੱਗੋਂ ਡਰ ਕੇ ਦਊਗਾ ਕਿ ਹਾਂਜੀ।
ਹਾਂਜੀ ਜੀ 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 ਨਜ਼ਦੀਕ ਤੋਂ। ਹਾਂਜੀ ਜੀ ਜੀ ਜੀ।
ਜਿੱਦਾਂ ਕਿ ਆਪਣਾ ਪੇਂਡੂ ਦਬਕਾ ਜੀ, ਇਹਦੇ ਕਰਕੇ ਆਪਾਂ ਨੇ ਫਰੂਟ ਸਾਰਾ ਵਧੀਆ ਰੱਖਿਆ ਹੋਇਆ ਜੀ, ਕਿਉਂਕਿ ਨਵਾਂ ਕੰਮ ਹੈ, ਫਰੂਟ ਸਾਰਾ ਗ੍ਰਾਫਟਡ ਹੈ ਅਤੇ ਗਰੰਟੀ ਵਾਲਾ ਦਿੰਦੇ ਆ ਜੀ।
ਦੇਖੋ ਇਹ ਤਾਂ ਹੈ ਤਾਂ ਨੈਚੁਰਲ ਹੈ। ਹੂੰ, ਓਕੇ, ਹਾਂ ਜੀ।
ਕਿਉਂਕਿ ਪੇਂਡੂ ਦਬਕੇ 'ਚ ਕੀ ਆ, ਫਰੂਟ 'ਤੇ ਜ਼ਿਆਦਾ ਜ਼ੋਰ ਆ ਜੀ। ਜੇ ਫਰੂਟ ਕਿਸੇ ਦੇ ਚੰਗਾ ਹੋਊਗਾ, ਉਹ ਅੱਗੇ ਤਾਂ ਹੀ ਦੱਸੂਗਾ ਕਿ ਬਾਈ ਉੱਥੋਂ ਲੈ ਕੇ ਆਏ ਆ ਤਾਂ ਫਰੂਟ।
ਉਹ ਤਾਂ ਹੈ, ਨਾਲੇ ਆਪਾਂ ਹੋਰ ਲਾਵਾਂਗੇ ਹਨਾ ਬੰਦੇ
ਹਾਂਜੀ, ਹੁਣ ਜਿੱਦਾਂ ਦੇਖੋ ਜੀ, ਇਹ ਐਲ ਫੋਰਟੀਨ ਦੀ ਵੈਰਾਈਟੀ ਹੈ ਇਹ ਅਮਰੂਦ ਦੀ, ਇਹ ਗਮਲੇ 'ਚ ਵੀ ਲੱਗ ਜਾਂਦਾ।
ਜੀ। ਅੱਛਾ, ਅਮਰੂਦ ਦੀ ਆ।
ਇਹ ਦੇਖੋ ਜੀ, ਇਹਦੇ ਅਮਰੂਦ ਲੱਗਿਆ ਹੋਇਆ, ਇਹ ਦੇਖੋ।
ਹੂੰ, ਆ ਜਾ ਮਨਿੰਦਰ, ਮਾੜਾ ਜਿਹਾ ਕੋਲ ਨੂੰ ਆ ਕੇ ਦਿਖਾ ਅਮਰੂਦ।
ਹਾਂਜੀ ਹਾਂਜੀ, ਇਹ ਦੇਖੋ ਜੀ,
ਅੱਛਾ, ਬੂਟਾ ਇਹ ਕਿੰਨੇ ਟਾਈਮ ਦਾ ਬੂਟਾ ਇਹ?
ਇਹ ਬੂਟਾ ਹੈਗਾ ਜੀ ਡੇਢ ਕੁ ਸਾਲ ਦਾ ਬੂਟਾ ਜੀ ਇਹ।
ਓਕੇ।
ਹਾਂਜੀ, ਇਹ ਆਪਣਾ ਪੋਟ 'ਚ ਵੀ ਲੱਗ ਸਕਦਾ ਜੀ, ਇਹ ਗਮਲੇ 'ਚ ਲੱਗ ਜੂਗਾ ਜੀ।
ਹੂੰ ਹੂੰ ਹੂੰ। ਅੱਛਾ, ਗਮਲੇ 'ਚ ਲੱਗ ਜਾਣਾ ਹੈ ਤੇ ਇਹਨੂੰ ਹੁਣੀ ਉਹ ਹਲੇ ਫਲ ਪੈ ਗਿਆ
ਹਾਂਜੀ ਹਾਂਜੀ। ਹਾਂ, ਇਹਨਾਂ ਨੂੰ ਇੰਨੇ ਕੁ ਨੂੰ ਫਲ ਪੈ ਜਾਂਦਾ ਜੀ।
ਜੀ।
ਇਹ ਜਿੱਦਾਂ ਇਹ ਪੈ ਰਿਹਾ ਜੀ ਸਾਰਾ ਫਲ ਇਦਾਂ ਹੀ।
ਹਾਂ, ਆਹ ਦੇਖੋ, ਆ ਇੱਧਰ ਵੀ ਆਹ ਨਿੰਬੂ ਆ ਗਿਆ ਹੈ ਨਾ।
ਹਾਂਜੀ ਹਾਂਜੀ। ਇਹ ਨਿੰਬੂ ਆ ਗਿਆ ਜੀ ਕਲਕੱਤਾ, ਇਹ ਵੀ ਪੋਟ 'ਚ ਲੱਗ ਜੂਗਾ ਜੀ, ਫਿਲਹਾਲ ਪੋਟ ਵੱਡਾ ਚਾਹੀਦਾ ਜੀ।
ਹੂੰ, ਇਹ ਸਾਰੀ ਜਿੰਨੀ ਵੀ ਆਪਣੇ ਕੋਲੇ ਬਰੀਡ ਹੈ ਸਾਰੀ ਬਾਹਰਲੀ, ਮਤਲਬ ਆਪਣੀ IMPORT ਕਰੀ ਵੀ ਹੈ।
ਹਾਂਜੀ, ਜਿੱਦਾਂ ਜਾਮਣ ਪਈ ਹੈ ਜੀ, ਐਤਕੀ ਸੀਜ਼ਨ 'ਚ ਉਹਨੂੰ ਦੋ ਦੋ ਚਾਰ ਚਾਰ ਜਾਮਣਾਂ ਲੱਗੀਆਂ ਨੇ ਤਕਰੀਬਨ ਦੋ।
ਅੱਛਾ, ਆਹ ਛੋਟੀ ਜੀ ਜਾਮਣ ਨੂੰ
ਹਾਂਜੀ, ਦੋ ਦੋ ਚਾਰ ਚਾਰ ਫੁੱਟ ਦੀ ਜਾਮਣ ਹੈ ਜੀ ਇਹ।
ਇਹ ਤਾਂ ਸਾਡੇ ਤਾਂ ਵੀਰੇ ਇੱਥੇ ਤੱਕ ਮੇਰੀ ਤੋਂ ਵੀ ਛੇ ਤੋਂ ਸੱਤ ਫੁੱਟ ਦੀ ਹਾਈਟ ਤੇ ਜਾ ਕੇ ਵੀ ਨਹੀਂ ਲੱਗਦੀ ਜਿਹੜੀਆਂ ਆਪਣੇ ਆਮ ਮੋਟਰਾਂ ਤੇ ਹੁੰਦੀਆਂ ਨੇ।
ਉਹ ਫਿਰ ਉੱਦਾਂ ਕੀ ਆ ਜੀ, ਜਿਹੜੇ ਆਪਣਾ ਜੰਗਲੀ ਬੂਟੇ ਮਿਲਦੇ ਆ ਉਹਨਾਂ ਤੋਂ ਉਹ ਜੰਗਲੀ ਆ, ਉਹਨਾਂ ਦਾ ਕੰਮ ਗਰੀਨਰੀ ਕਰਨਾ।
ਹੂੰ, ਗਰੀਨਰੀ
ਜਿੰਨਾ ਆਪਣਾ ਇਹ ਗ੍ਰਾਫਟਡ ਫਰੂਟ ਹੋ ਗਿਆ ਜੀ, ਇਹ ਆਪਾਂ ਨੂੰ ਛੋਟੇ ਹੀ ਫਰੂਟ ਦਿੰਦਾ, ਤਾਂ ਜੋ ਆਪਾਂ ਹੱਥ ਨਾਲ ਵੀ ਆਪਣਾ ਤੋੜ ਸਕਦੇ ਹਾਂ ਜੀ।
ਜੀ, ਤੋੜ ਸਕਦੇ ਆ।
ਹਾਂ, ਜਿੱਦਾਂ ਲੁਕਾਟ ਹੈ, ਕਟਹਲ ਹੈ, ਬੇਰੀ, ਜਾਮਣ, ਬਦਾਮ ਹੈ, ਅੰ ਅੰਜੀਰ ਹੈ।
ਹਾਂਜੀ ਜੀ। ਅੱਛਾ, ਬਦਾਮ ਵੀ ਹੈ। ਹੂੰ,
ਹਾਂਜੀ, ਸਾਰਾ ਕੁਛ ਹੈ ਜੀ, ਸਾਰੇ ਫਲਦਾਰ ਨੇ ਜੀ।
ਤੇ ਆਹ ਸਾਰੇ ਆਪਣੇ ਕੋਲੇ ਫਲਦਾਰ ਬੂਟੇ ਆ ਗਏ। ਇਹ ਇਹਨਾਂ ਦੀ ਕੋਈ ਜੀ ਇਹਨਾਂ ਦਾ ਕੀਮਤ ਮਤਲਬ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ ਜਿਵੇਂ ਹੁਣ ਅਮਰੂਦਾਂ ਦਾ?
ਐਵਾਕਾਡੋ ਵੀ ਹੈ, ਡਰੈਗਨ ਵੀ ਹੈ, ਸਭ ਕੁਛ ਪਿਆ ਜੀ। ਇਹ ਜਿੱਦਾਂ ਆਪਣੇ ਕੋਲ ਕਿੰਨੂ ਆ, ਮੌਸੰਮੀ, ਸੰਤਰਾ ਅਤੇ ਆਲੂ ਬੁਖਾਰਾ, ਬੱਬੂ ਗੋਸ਼ਾ, ਨਾਸ਼ਪਤੀ, ਇਹ ਸਾਰਾ ਆਪਣੇ ਕੋਲ ਸੌ ਸੌ ਰੁਪਏ ਦੇ ਜੀ, ਗ੍ਰਾਫਟਡ ਵਧੀਆ ਤਿਆਰ ਜੀ।
ਹਾਂਜੀ। ਹੂੰ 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 ਹੂੰ। ਅੱਛਾ, ਸੌ ਰੁਪਏ ਦੇ ਵੀ ਜਣੀ ਐਂ ਵੀ ਨਹੀਂ ਐ ਵੀ ਬੰਦੇ ਨੂੰ ਕਿਸੇ ਨੂੰ ਠੱਗਣਾ ਆਪਾਂ ਨੇ।
ਨਹੀਂ ਜੀ, ਆਪਣਾ ਕੀ ਸੀ, ਆਪਣਾ ਤਾਂ ਰੇਟ ਵੀ ਤਕਰੀਬਨ ਬੋਰਡ ਰੱਖਿਆ ਜੀ, ਉਹ 'ਤੇ ਲਿਖ ਕੇ ਲਾਇਆ ਹੋਇਆ ਕਿ ਇੱਕੋ ਹੀ ਰੇਟ ਦਾ ਮੁੱਲ ਹੈ।
ਠੀਕ ਹੈ ਜੀ। ਹੂੰ
ਮਤਲਬ ਹਾਂ, ਕਈ ਵਾਰ ਗਾਹਕ ਨੂੰ ਹੁੰਦਾ ਨਾ ਜੀ ਦਸ ਘਟਾ ਦਿਓ, ਵੀਹ ਘਟਾ ਦਿਓ। ਕਾਰਨ ਕੀ ਹੈ, ਚਾਹੇ ਕੋਈ ਬੱਚਾ ਆਵੇ ਜੀ, ਚਾਹੇ ਕੋਈ ਬਿਲਕੁਲ ਜਾਣਕਾਰ ਆਵੇ, ਰੇਟ ਇੱਕ।
ਨਹੀਂ ਸਾਡੇ ਨਾ ਮੈਂ ਹੂੰ ਜੀ ਕਾ ਸਾਰਾ ਹੂੰ ਆਜੋ ਮੜ ਜਾ ਅੰਬ ਦਿਖਾਈ ਆਪਾਂ।
ਅੰਬ ਪਿਆ, ਅਮਰਪਾਲੀ ਹੈ ਜੀ, ਅਮਰ। ਹਾਂਜੀ,
ਇਹ ਅੰਬ 'ਚ ਵੀ ਬਹੁਤ ਤਰ੍ਹਾਂ ਦੀ ਵੈਰਾਈਟੀਆਂ ਹੋ ਜਾਂਦੀਆਂ ਹਨਾ।
ਅੰਬ 'ਚ ਵੈਰਾਈਟੀਆਂ ਨੇ ਜੀ ਆਪਣੇ ਕੋਲ। ਅੰਬ 'ਚ ਅਲਫੈਂਜੋ ਪਿਆ ਜੀ, ਸਵਰਨ ਰੇਖਾ ਪਿਆ, ਅਮਰਪਾਲੀ ਪਿਆ, ਕੇਸਰ ਪਿਆ, ਬਨਾਨਾ ਮੈਂਗੋ ਪਿਆ।
ਅੱਛਾ ਜੀ, ਮੈਂ ਤਾਂ ਨਾਮ ਪਹਿਲੀ ਵਾਰ ਸੁਣ ਲਿਆ। ਹਾਂਜੀ ਜੀ।
ਮਤਲਬ ਅੰਬ ਬਨਾਨੇ ਦੀ ਤਰ੍ਹਾਂ ਹੁੰਦਾ, ਕੇਲੇ ਦੀ ਤਰ੍ਹਾਂ ਅੰਬ ਹੁੰਦਾ ਜੀ।
ਅੱਛਾ, ਉਹ ਲਮਚੂ ਜਾ ਕਹਿ ਦਿੰਦੇ ਹਨਾ ਹਨਾ।
ਹਾਂਜੀ ਹਾਂਜੀ, ਅਮਰਪਾਲੀ ਆਪਣਾ ਬਾਰਾਮਾਸੀ ਅਮਰਪਾਲੀ ਹੈ ਜੀ, ਚੌਸਾ ਹੈ, ਲੰਗੜਾ ਹੈ, ਦੁਸ਼ਹਿਰੀ ਹੈ।
ਹਾਂ ਹਾਂ ਹਾਂ, ਠੀਕ ਹੈ। ਅੱਛਾ ਹਾਂ, ਬਸ ਜਾਂ ਤਾਂ ਲੰਗੜਾ ਸੁਣਿਆ ਸੀ ਨੇ ਜਾਂ ਉਹ ਦੂਜਾ ਜਿਹੜਾ ਕੱਟ ਕੇ ਕਰ ਦਿੰਦੇ ਆ ਫਿਰ ਅੰਬਾਂ।
ਹਾਂਜੀ ਹਾਂ, ਹਾਂਜੀ ਹਾਂਜੀ, ਇਹ ਸਾਰੀ ਵੈਰਾਈਟੀ ਹੈ ਜੀ ਆਪਣੇ ਕੋਲ। ਇਹ ਕੇਸਰ ਅੰਬ ਹੈ ਜੀ, ਹੁਣ ਇਹ ਪੂਨੇ ਆਂਧਰਾ ਤੋਂ ਆਇਆ ਜੀ ਇਹ।
ਇਹ ਇਹ ਸਾਰਿਆਂ ਦੀ ਫਿਰ ਪੂਰੀ ਜ਼ਿੰਮੇਵਾਰੀ ਹੈ ਵੀ ਪੂਰੇ ਫਲ ਦੇਣਗੇ ਇਹ।
ਬਿਲਕੁਲ ਜੀ ਬਿਲਕੁਲ, ਇਹ ਪਿਆ ਜੀ ਆਪਣੇ ਕੋਲ ਇੱਥੇ। ਇਸ ਵਾਰ ਇਸ ਨੂੰ ਫਲ ਲੱਗੇ ਆ ਜੀ, ਦੋ ਦੋ ਤਿੰਨ ਤਿੰਨ ਅੰਬ ਲੱਗੇ ਆ, ਤੇ ਅਗਲੀ ਸਾਲ ਆਪਾਂ ਗਰੰਟੀ ਦਿੰਦੇ ਆ ਕਿ ਇਹ ਛੇ ਸੱਤ ਕਿਲੋ ਅੰਬ ਦੇਣਗੇ।
ਅੱਛਾ, ਜਿਹੜੇ ਇਹ ਇਹ ਪੌਦਿਆਂ ਨੂੰ ਵੀ ਵੀਰੇ ਮਿੱਟੀ ਦਾ ਦੱਸੋ ਹੁਣ, ਜਿਵੇਂ ਚਲੋ ਸਾਡੇ ਡਾਕਰ ਮਿੱਟੀ ਹੈ, ਅਸੀਂ ਇੱਥੋਂ ਲੈ ਜਾਣਾ ਪੌਦਾ ਇਹ ਤੇ ਜਾ ਕੇ ਅਸੀਂ ਡਾਕਰ ਦੇ ਵਿੱਚ ਆਪਣਾ ਟੋਆ ਪੱਟ ਕੇ ਚਲੋ ਇਦਾਂ ਹੀ ਲਾਤਾ, ਨਾਲ ਕੁਝ ਹੋਰ ਵੀ ਐਕਸਟਰਾ
ਹਾਂਜੀ ਹਾਂਜੀ, ਨਹੀਂ ਐਦਾਂ ਨਹੀਂ ਜੀ ਲਾਉਣਾ ਆਪਾਂ, ਬਰਮੀ ਕੰਪੋਸਟ ਰੱਖੀ ਹੈ ਜੀ।
ਸਾਨੂੰ ਉਹ ਵੀ ਸਾਨੂੰ ਸਾਰਾ ਦੱਸੋ ਮੜ ਜਾ।
ਹਾਂ, ਬਰਮੀ ਕੰਪੋਸਟ ਰੱਖੀ ਹੈ ਜੀ ਆਪਾਂ।
ਹੂੰ
ਬਰਮੀ ਕੰਪੋਸਟ ਖਾਦ ਕੈਂਚੂਏ ਤੋਂ ਬਣੀ ਹੋਈ ਦਿੰਦੇ ਆ।
ਠੀਕ ਹੈ।
ਅਮੂਮਨ ਆਪਣੇ ਪਿੰਡਾਂ ਦੇ ਲੋਕੀ ਕੀ ਕਹਿੰਦੇ ਆ, ਨਹੀਂ ਜੀ ਸਾਡੇ ਕੋਲ ਰੂੜੀ ਦੀ ਹੈਗੀ ਆ, ਪਾ ਦਾਂਗੇ।
ਰੂੜੀ ਹੈਗੀ? ਹਾਂ, ਸਾਡੇ ਕੋਲ ਵੀ ਅਸੀਂ ਸੁੱਕੀ ਸੁੱਕੀ ਜੀ ਪਾ ਲਾਂਗੇ।
ਕਾਰਨ ਕੀ ਆ, ਰੂੜੀ, ਹਾਂ ਰੂੜੀ ਤਾਂ ਗਿੱਲੀ ਹੁੰਦੀ ਹੈ ਜੀ, ਦੂਜਾ ਉਹ ਸਿਉਂਖ ਲਾਉਂਦੀ ਹੈ ਜੀ, ਜਾਂ ਤਾਂ ਬਿਲਕੁਲ ਸੁੱਕੀ ਹੋਵੇ।
ਹਾਂ
ਹੁਣ ਜਿਹੜੀ ਕੈਂਚੂਆ ਖਾਦ ਹੈ ਜੀ, ਇਹ ਇੱਕ ਮਹੀਨਾ ਤਕਰੀਬਨ ਬੰਦਾ ਪਹਿਲਾਂ ਗੋਹੇ 'ਚ ਪਾਣੀ ਪਾ ਕੇ ਉਹਨੂੰ ਸੁਕਾਉਂਦਾ ਹੈ ਤੇ ਫਿਰ ਉਹਨੂੰ ਬੈੱਡ 'ਤੇ ਲਾਉਂਦਾ ਹੈ।
ਹੂੰ ਹੂੰ ਹੂੰ
ਬੈੱਡ 'ਤੇ ਲਾਉਣ ਤੋਂ ਬਾਅਦ ਉਹ 'ਚ ਕੈਂਚੂਆ ਛੱਡਿਆ ਜਾਊਗਾ, ਗੰਡੋਆ ਕਹਿੰਦੇ ਆਪਾਂ, ਗੰਡੋਆ ਛੱਡਿਆ ਜਾਊ।
ਗੰਡੋਆ। ਹਾਂ
ਉਹ ਇੱਕ ਮਹੀਨਾ ਉਹ ਆਪਣਾ ਮਲ ਮੂਤਰ ਉਸੇ 'ਚ ਕਰੂਗਾ, ਠੀਕ ਹੈ ਜੀ।
ਹਾਂ,
ਫਿਰ ਉਹ ਕਿਤੇ ਖਾਦ ਤਿਆਰ ਹੋਊਗੀ, ਫਿਰ ਉਹਨੂੰ ਝਾੜਿਆ ਜਾਊਗਾ, ਸਾਫ਼ ਸਫਾਈ ਕਰਕੇ ਫਿਰ ਪਾਈ ਜਾਊਗੀ।
ਚੱਲ
ਉਹ ਖਾਦ ਦਿੰਦੇ ਆ ਜੀ ਅਸੀਂ ਕਿ ਜਿੰਨਾ ਕੁ ਟੋਆ ਪੁੱਟਣਾ ਆਪਾਂ ਨੇ, ਦਰਖਤ ਦੇ ਮੁਤਾਬਕ ਟੋਆ ਪੁੱਟ ਲਓ ਆਪਣਾ।
ਫੇਰ ਪਾਈ ਜੀ,
ਟੋਆ ਪੁੱਟ ਕੇ ਉਹਦੇ ਵਿੱਚ ਇੱਕ ਡੇਢ ਮਤਲਬ ਤਕਰੀਬਨ ਅੱਧੀ ਕਿਲੋ ਖਾਦ ਥੱਲੇ ਪਾਓ ਮਿੱਟੀ 'ਚ, ਥੱਲੇ ਰਲਾਤੀ ਜੀ।
ਵੀ ਥੱਲੇ ਪਾਓ। ਹਾਂ ਹੂੰ
ਉਹ ਤੋਂ ਬਾਅਦ ਬੂਟਾ ਰੱਖਣ ਤੋਂ ਬਾਅਦ ਜਿਹੜੀ ਆਲੇ ਦੁਆਲੇ ਪੈਣੀ ਆ, ਉਹ ਦੋ ਹਿੱਸੇ ਮਿੱਟੀ ਦੇ ਤੇ ਇੱਕ ਹਿੱਸਾ ਵਰਮੀ ਕੰਪੋਸਟ ਖਾਦ ਦਾ, ਉਹਨੂੰ ਆਲੇ ਦੁਆਲੇ ਪਾ ਕੇ ਫਿਰ ਬੂਟਾ ਲਾਓ ਜੀ, ਬੂਟਾ ਲਾਓ।
ਜੀ, ਫਿਰ ਪਾਣੀ ਦੇਣਾ ਆਪਾਂ ਨੇ, ਫਿਰ ਬੂਟਾ ਲਈ।
ਉਹਦਾ ਕਾਰਨ ਕੀ ਹੈ ਜੀ, ਜਿਹੜੀ ਖਾਦ ਆ ਉਹ ਹਲਕੀ ਹੁੰਦੀ ਆ, ਉਹ ਬੂਟੇ 'ਚ ਥੋਥ ਰੱਖਦੀ ਆ ਤੇ ਥੋਥ ਦੇ ਨਾਲ ਬੂਟੇ ਦੀ ਜੜ੍ਹਾਂ ਨੂੰ ਹਵਾ ਮਿਲਦੀ ਆ, ਜਿਹਦੇ ਨਾਲ ਗਰੋ ਕਰਦਾ।
ਹਾਂਜੀ। ਹੂੰ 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 ਹਵਾ ਮਿਲਦੀ ਹੈ।
ਜਿੱਦਾਂ ਇਸ ਇਲਾਕੇ ਦੀ ਮਿੱਟੀ ਚੀਕਣੀ ਆ ਜੀ, ਥੋੜਾ ਡਾਕਰ ਟਾਈਪ ਲੱਗਦੀ ਆ, ਜਿੱਦਾਂ ਆਪਾਂ ਪਾਣੀ ਦੇਤਾ ਉਹ ਤੋਂ ਬਾਅਦ ਗਿੱਲੀ ਤਾਂ ਠੀਕ ਆ, ਉਹ ਗਿੱਲੀ ਗਾਰਾ ਹੈ, ਸੁੱਕ ਗਈ ਤਾਂ ਪੱਥਰ ਹੈ।
ਹਾਂਜੀ, ਡਾਕਰ ਟਾਈਪ ਆ ਜੀ। ਹਾਂਜੀ। ਹੂੰ ਪੱਥਰ ਹੈ।
ਉਹ ਜਿੱਦਾਂ ਛੋਟਾ ਬੂਟਾ ਹੈ, ਹੁਣ ਉਹਨੂੰ ਮਤਲਬ ਜਦੋਂ ਸੁੱਕ ਜਾਣਾ, ਉਹ ਬਿਲਕੁਲ ਹੀ ਬੂਟਾ ਹਾਰਡ ਹੋ ਜਾਣਾ ਜੀ, ਇੱਦਾਂ ਘੁੱਟਿਆ ਜਾਣਾ ਮਿੱਟੀ 'ਚ।
ਹਾਂਜੀ ਹਾਂਜੀ ਹਾਂਜੀ,
ਇਸ ਕਰਕੇ ਜਿਹੜੀ ਖਾਦ ਆ ਉਹ ਮਿੱਟੀ ਨੂੰ ਥੋਥ ਰੱਖੂਗੀ, ਪੋਲਾ ਰੱਖੂਗੀ।
ਥੋਥ ਰੱਖੂਗੀ। ਠੀਕ ਹੈ। ਇਹ ਜਿਹੜੀ ਪੂਰਾ ਤੁਸੀਂ ਟ੍ਰਾਇਲ ਕਰਕੇ ਹੀ ਦੇਣਾ ਬੰਦੇ ਨੂੰ ਵੀ।
ਹਾਂਜੀ, ਜਿਹਦੇ
ਹਾਂਜੀ ਵੀ।
ਬਿਲਕੁਲ ਜੀ, ਅਸੀਂ ਸਾਰਾ ਦੱਸਦੇ ਹਾਂ, ਸਮਝਾਉਂਦੇ ਹਾਂ। ਜਿੱਦਾਂ ਕਸਟਮਰ ਆ ਗਿਆ, ਪਲਾਂਟ ਚਾਹੀਦੇ ਨੇ, ਆਪਾਂ ਪੁੱਛਦੇ ਹਾਂ ਜੀ ਕਿੱਥੇ ਲਾਉਣਾ, ਗਮਲੇ 'ਚ ਲਾਉਣਾ।
ਹੂੰ
ਜਿੱਦਾਂ ਇੱਕ ਇਹ ਅੰਬ ਆ ਜੀ, ਸਵਰਨ ਰੇਖਾ ਅੰਬ ਆ, ਇਹ ਸਿਰਫ ਇਹ ਪੋਟ 'ਚ ਲੱਗ ਸਕਦਾ।
ਓਕੇ।
ਫਿਲਹਾਲ ਗਮਲਾ ਆਪਾਂ ਨੂੰ ਵੀਹ ਇੰਚੀ ਜਾਂ ਚੌਵੀ ਇੰਚੀ ਚਾਹੀਦਾ।
ਅੱਛਾ, ਇਹ ਉਹਦੇ ਵੱਡਾ ਚਾਹੀਦਾ। ਹਾਂ,
ਹਾਂਜੀ, ਇਹ ਉਹਦੇ ਵਿੱਚ ਲੱਗ ਜੂਗਾ। ਇਹਦੀ ਛੇ ਕੁ ਫੀਟ ਹੀ ਹਾਈਟ ਹੋਊਗੀ ਜੀ।
ਅੱਛਾ, ਇਹ ਤੋਂ ਉੱਪਰ ਨਹੀਂ ਜਾਣਾ ਇਹਨੇ।
ਆਪਣੇ ਕੋਲ ਤਿੰਨ ਫਰੂਟ ਨੇ ਜੀ ਗਮਲੇ 'ਚ ਲੱਗਣ ਵਾਲੇ। ਇੱਕ ਸਵਰਨ ਰੇਖਾ ਅੰਬ ਹੈ ਜੀ।
ਨਹੀਂ, ਇਹ ਫਿਰ ਜੇ ਛੇ ਫੁੱਟ ਤੇ ਚਲੇ ਗਿਆ, ਇੰਨਾ ਕੁ ਰਹੂਗਾ ਜਾਂ ਗਰੋਥ ਕਰੂਗਾ?
ਨਹੀਂ ਨਹੀਂ ਜੀ, ਛੇ ਫੁੱਟ ਹਾਈਟ ਹੈ ਜੀ ਮੈਕਸਿਮਮ।
ਪੂਰੇ ਫਲ ਦਊਗਾ।
ਹਾਂਜੀ ਹਾਂ, ਪੂਰਾ ਫਲ ਦੇਊਗਾ ਜੀ।
ਇਹ ਤਾਂ ਫਿਰ ਘਰੇ ਵੀ ਲਾ ਸਕਦੇ ਆਪਾਂ, ਹੈਨਾ?
ਹਾਂਜੀ ਹਾਂ, ਘਰਾਂ ਲਾਉਂਦੇ ਆ। ਜਿੱਦਾਂ ਸ਼ਹਿਰ ਹੈ ਜੀ, ਉਰੇ ਲੋਕੀ ਕੋਠੀ ਤੇ ਆਪਣੇ ਜਿਨ੍ਹਾਂ ਨੂੰ ਸ਼ੌਂਕ ਹੈ, ਨੀਚੇ ਨਹੀਂ ਹੈ ਜਗ੍ਹਾ, ਉਹ ਲਾਉਂਦੇ ਆ ਜੀ।
ਹਾਂਜੀ ਹਾਂ, ਉਹ ਪੂਰਾ ਲਗਾਉਂਦੇ ਨੇ।
ਹਾਂਜੀ, ਜਿੱਦਾਂ ਅਨਾਰ ਹੈ ਆਪਣਾ, ਅੰਗੂਰ ਹੋ ਗਿਆ ਜੀ, ਸੀਤਾਫਲ ਹੋ ਗਿਆ, ਕੇਲਾ ਹੋ ਗਿਆ, ਇਹ ਆਪਣਾ ਸਾਰਾ ਹੀ ਆਪਣਾ ਪੂਨੇ ਤੋਂ ਕਲੈਕਸ਼ਨ ਕੀਤੀ ਹੋਈ ਜੀ, ਕਿਉਂਕਿ ਪੂਨੇ ਦੀ ਵੈਰਾਈਟੀ ਹੈ ਜੀ।
ਓਕੇ, ਹਾਂਜੀ, ਸਾਰੀ ਪੂਨੇ ਤੋਂ ਕਲੈਕਸ਼ਨ ਹੈ, ਪੂਨੇ ਦੀ ਵੈਰਾਈਟੀ ਹੈ।
ਸਾਰਾ ਗ੍ਰਾਫਟਡ ਹੈ ਜੀ, ਕੋਈ ਦੇਸੀ ਚੀਜ਼ ਨਹੀਂ ਹੈ।
ਨਹੀਂ ਮੈਂ ਇਹ ਇਹ ਤਾਂ ਫਿਰ ਪੂਰੇ ਜਿੰਨੇ ਵੀ ਮੈਂ ਦੇਖ ਰਿਹਾ ਤਕਰੀਬਨ ਸਾਰੇ ਪੂਰੀ ਕੇਅਰ ਦੇ ਵਿੱਚ ਹੈ, ਹਨਾ, ਤੇ ਵਧੀਆ ਕੁਆਲਿਟੀ ਹੈ ਸਾਰੀ।
ਹਾਂਜੀ, ਆ ਜਾਓ। ਹਾਂਜੀ, ਮੈਂ ਇੱਧਰ ਵੀ ਦਿਖਾਉਣਾ ਤੁਹਾਨੂੰ।
ਹਾਂਜੀ, ਆਜੋ।
ਜਿੱਦਾਂ ਇਹ ਆਪਣਾ DECORATION ਪਲਾਂਟ ਨੇ ਜੀ, ਜਿੱਦਾਂ ਐਰੋਕੇਰੀਆ ਕਹਿੰਦੇ ਇਹਨੂੰ, ਕ੍ਰਿਸਮਸ ਟਰੀ ਵੀ ਕਹਿੰਦੇ ਆ ਜੀ।
ਓਕੇ ਜੀ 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 ਜੀ, ਠੀਕ ਹੈ।
ਹਾਂਜੀ, ਇਹ ਰੁਦਰਾਕਸ਼ ਪਿਆ, ਰੁਦਰਾਕਸ਼ ਹੈ, ਕਲਪਾ ਬ੍ਰਿਕਸ਼ ਹੈ ਜੀ।
ਓਕੇ,
ਕੁਝ ਮੈਡੀਸਨ ਪਲਾਂਟ ਨੇ, ਜਿਵੇਂ ਲੈਮਨ ਗ੍ਰਾਸ ਪਿਆ ਜੀ, ਜਿੱਦਾਂ ਲੈਮਨ ਟੀ ਕਹਿੰਦੇ ਆ ਉਹਨੂੰ, ਤੇ ਸਟੀਵੀਆ ਹੈ ਸ਼ੂਗਰ ਲਈ, ਇਨਸੂਲਿਨ ਹੈ, ਹਾਰ ਸ਼ਿੰਗਾਰ ਹੈ, ਸੁਆਂਜਣਾ ਹੈ, ਇਹ ਸਾਰੇ।
ਹੂੰ ਜੀ, ਹਾਂਜੀ, ਹੂੰ, ਓਕੇ। ਅੱਛਾ, ਉਹ ਉਹ ਜਿਵੇਂ ਖੰਜੂਰਾਂ ਦਾ ਬੜਾ ਚਾਅ ਹੁੰਦਾ, ਹੁਣ ਮੈਨੂੰ ਵੀ ਬੜਾ ਸ਼ੌਂਕ ਹੈ ਖੰਜੂਰਾਂ, ਉਹ ਵੀ ਆਪਣੇ ਕੋਲੇ ਮਿਲ ਜਾਂਦੇ ਨੇ ਛੋਟੇ?
ਹਾਂਜੀ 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 ਮਿਲ ਜਾਂਦੀਆਂ ਨੇ। ਇਸ ਟਾਈਮ ਤਕਰੀਬਨ ਹੈਗੀਆਂ ਸੀ, ਲੈ ਗਏ ਗਾਹਕ, ਆਪਣੇ ਕੋਲ ਰੱਖਦੇ ਜੀ ਅਵੇਲੇਬਲ ਸਟਾਕ।
ਅੱਛਾ, ਛੋਟੇ ਤੋਂ ਲੈ ਕੇ ਵੱਡੇ ਸਾਈਜ਼?
ਉਹ ਦਸ ਫੁੱਟ ਤੇ ਪੰਦਰਾਂ ਫੁੱਟ ਦੋ ਹੀ ਹਾਈਟ 'ਚ ਆਉਂਦੀਆਂ ਨੇ ਜੀ।
ਅੱਛਾ, ਦੋਏ ਹਾਈਟ ਦੇ ਵਿੱਚ ਆਉਂਦੀਆਂ ਨੇ।
ਹਾਂਜੀ, ਕਿਉਂਕਿ ਖੰਜੂਰ ਦੀ ਜਿਹੜੀ ਹਾ ਗਰੋ ਹੈ ਨਾ, ਉਹ ਇੰਚਾਂ 'ਚ ਹੀ ਹੁੰਦੀ ਹੈ ਜੀ ਸਾਲ 'ਚ, ਇਸ ਕਰਕੇ ਵੱਡਾ ਤਿਆਰ ਹੀ ਆਉਂਦਾ, ਬੂਟੀ ਤਿਆਰ ਹੀ ਆਉਂਦਾ ਜੀ।
ਵੱਡਾ ਤਿਆਰ ਹੀ ਹੁੰਦਾ ਆਪਣੇ ਕੋਲੇ। ਉਦਾਂ ਹੀ ਫਿਰ ਆਪਾਂ ਉਹਨੂੰ ਲਾਉਣ ਦਾ ਜੋ ਕ੍ਰਾਈਟੀਰੀਆ ਉਹਦਾ ਹੁੰਦਾ, ਉਹ ਸਾਰਾ ਆਪਾਂ ਸਿਖਾ ਕੇ ਉਹ ਚੱਲ ਜਾਂਗੇ।
ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ।
ਹੁਣ ਜਿਵੇਂ ਹਾਂਜੀ
ਤੇ ਇਹ ਆਪਣੇ ਕੋਲ ਸ਼ਾਨਦਾਰ ਦਰਖਤ ਨੇ ਜੀ, ਠੀਕ ਹੈ।
ਜੀ ਹਾਂਜੀ,
ਜਕਰੰਡਾ ਹੈ, ਸਿਲਵਰ ਰੌਕ ਹੈ, ਅਮਲਤਾਸ ਹੈ, ਗੁਲਮੋਹਰ ਹੈ, ਸਾਗਵਾਨ ਹੈ ਜੀ, ਬਕਰੈਨ ਡੇਕ ਹੈ, ਬਰਮਾ ਡੇਕ ਹੈ, ਕਦਮ ਹੈ, ਤੁੰਨ ਹੈ, ਹਾਂਜੀ ਤੁੰਨ ਹੈ, ਚਕਰੇਸ਼ੀਆ ਹੈ, ਸਫੈਦਾ ਹੈ, ਸਭ ਕੁਝ ਹੈ ਜੀ।
ਹੂੰ ਹੂੰ ਜੀ ਜੀ ਜੀ, ਓਕੇ। ਡੇਕਾਂ ਵੀ ਸਾਰੀਆਂ ਪਈਆਂ ਆਪਣੇ ਕੋਲੇ ਜੀ। ਨਿੰਮ ਨੂਮ ਵਗੈਰਾ?
ਸਾ ਨਿੰਮ ਵੀ ਹੈਗੀ ਹੈ ਜੀ, ਨਿੰਮ ਵੀ ਪਈ ਆ, ਵੱਡੀ ਵੀ ਪਈ ਆ, ਛੋਟੀ ਪਈ ਆ।
ਅੱਛਾ, ਨਿੰਮ ਵੀ ਹੈਗੇ ਆ।
ਤੇ ਇਹ ਪੂਰਾ ਪਾਮ ਹੈ ਜੀ, ਪਾਮ ਹੈ।
ਓਕੇ, ਆ ਇੱਧਰ ਆ। ਅੱਛਾ, ਪਾਮ ਦੇ ਆ ਗਏ।
ਜਿੱਦਾਂ ਪਾਮ 'ਚ ਬਹੁਤ ਕੁਆਲਿਟੀ ਆ, ਅਰੀਕਾ, ਰੈਪਿਸ਼ ਹੈ, ਚਾਈਨਾ ਹੈ, ਫੋਨਿਕਸ ਹੈ, ਸੀ ਟੀ ਸੀ ਹੈ, ਬੈਂਬੂ ਹੈ।
ਹੂੰ ਹੂੰ ਇਹ ਮਤਲਬ ਇਹਨਾਂ ਦੀ ਹਾਈਟ ਨਹੀਂ ਜ਼ਿਆਦਾ ਕੱਢਣੀ, ਇਹ ਹਾਈਟ ਚ ਨੇ।
ਹਾਂਜੀ, ਇਹ ਇਸ ਅਰੀਕੇ ਦੀ ਹਾਈਟ ਹੋ ਜਾਂਦੀ ਹੈ ਜੀ ਦਸ ਬਾਰਾਂ ਫੁੱਟ, ਜਿੱਦਾਂ ਉਹ ਵੱਡਾ ਸਾਈਜ਼ ਪਿਆ ਜੀ।
ਜੀ ਜੀ ਜੀ,
ਬਾਕੀ ਇਹਨਾਂ ਦੀ ਹਾਈਟ ਨਹੀਂ ਹੁੰਦੀ ਜੀ, ਇਹ ਕੁਝ ਟਾਈਮ ਪਾ ਕੇ ਹਾਈਟ ਹੁੰਦੀ ਆ, ਬਟ ਇੰਨੀ ਛੇਤੀ ਨਹੀਂ ਜੀ ਹੁੰਦੀ ਇਹਨਾਂ ਦੀ ਹਾਈਟ।
ਓਕੇ। ਮਤਲਬ ਗਮਲੇ ਚ ਲਾ ਕੇ ਬੰਦਾ ਵੀ ਹੈ ਨਾ ਲਮਸਮ ਲੈ ਚੱਲਦਾ ਇਹਨਾਂ ਨੂੰ।
ਹਾਂਜੀ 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 ਹਾਂਜੀ।
ਅੱਛਾ, ਕੋਈ ਬਿਮਾਰੀ ਬਮੂਰੀ ਤਾਂ ਨਹੀਂ, ਜਿਵੇਂ ਪੱਤੇ ਸੁੱਕਦੇ ਜਾਂ ਕੁਛ ਇਹਨਾਂ ਦੇ?
ਨਹੀਂ ਨਹੀਂ, ਕੋਈ ਬਿਮਾਰੀ, ਇਹ ਬਿਮਾ ਇਹ ਮਾੜਾ ਮੋਟਾ ਪੱਤਾ ਤਾਂ ਜੀ ਗਰਮੀ ਕਰਕੇ ਹੋ ਜਾਂਦਾ ਜਾਂ ਕੁਛ ਐਦਾਂ ਕੁਛ ਨਹੀਂ ਆ।
ਓਕੇ, ਠੀਕ ਹੈ।
ਬਾਕੀ ਤੇ ਆਪਣੀ ਕੇਅਰ ਤੇ ਆ। ਕੁਛ ਆਪਣੇ ਕੋਲ ਪ੍ਰੋਡਕਟ ਪਏ ਨੇ ਜੀ, ਤੇ ਉਹ ਸਾਲਟ ਪਏ ਨੇ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨਾਂ ਦੀ।
ਹੂੰ ਜੀ। ਅੱਛਾ ਵੀਰ, ਜਿਵੇਂ ਇਦਾਂ ਦੇ ਇਹ ਬੂਟੇ ਆ ਗਏ, ਇਹਨਾਂ ਦੀ ਕਟਿੰਗ ਕੁਟਿੰਗ ਕਰਨ ਵਾਸਤੇ ਜਾਂ ਜਿਵੇਂ ਪਾਣੀ ਲਾਉਣਾ, ਉਹ ਸਾਰੀਆਂ ਚੀਜ਼ਾਂ ਆਪਣੇ ਕੋਲੇ ਹੈਗੀਆਂ ਨੇ ਵੀ ਜਿਵੇਂ ਕਟਿੰਗ?
ਹਾਂਜੀ, ਆਪਣੇ ਕੋਲ ਅਵੇਲੇਬਲ ਨੇ ਜੀ। ਜਿੱਦਾਂ ਕੋਈ ਆਪਣਾ ਨੇੜੇ ਦਾ, ਆਪਾਂ ਉਹਨਾਂ ਲਈ ਮਾਲੀ ਦੀ ਉਪਲਬਧ ਕਰਵਾ ਦਿੰਦੇ ਆ ਜੀ, ਮਾਲੀ ਭੇਜ ਦਿੰਦੇ ਆ।
ਹਾਂਜੀ। ਅੱਛਾ, ਮਾਲੀ ਵੀ ਬਣਾ। ਹਾਂਜੀ,
ਤੇ ਆਪਾਂ ਬਾਕੀ ਜਿੱਦਾਂ ਕਿਸੇ ਦੇ ਘਰਾਂ ਗਾਰਡਨਿੰਗ ਆ, ਲੈਂਡਸਕੇਪਿੰਗ ਵੀ ਆਪਾਂ ਕਰਦੇ ਆ, ਕਿਸੇ ਦੇ ਘਰਾਂ ਜਾ ਕੇ ਏਰੀਏ ਦਾ ਮੈਜ਼ਰਮੈਂਟ ਕਰਕੇ ਆਪਾਂ ਬੂਟੇ ਖੁਦ ਵੀ ਲਵਾ ਦਿੰਦੇ ਆ ਜੀ।
ਹਾਂ, ਹੂੰ ਜੀ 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 ਜੀ। ਵੀ ਆਪਣੀ ਲੇਬਰ ਵੀ ਹੁੰਦੀ ਹੈ ਆਪਣੇ ਕੋਲ, ਹਨਾ?
ਹਾਂਜੀ, ਸਭ ਕੁਝ ਹੈ ਜੀ, ਆਪਣੀ ਲੇਬਰ ਪਲੱਸ ਸਾਰਾ ਆਪਣਾ ਟਰਾਂਸਪੋਰਟ।
ਵੀ ਜੇ ਕੋਈ ਬੰਦਾ ਕਹੇ ਵੀ ਆਹ ਬੂਟਾ ਮੈਂ ਲਵਾਉਣਾ, ਤਾਂ ਤੁਸੀਂ ਉਹ ਲਵਾ ਸਕਦੇ ਹੋ।
ਹਾਂਜੀ, ਉਹ ਆਪਾਂ ਲਵਾ ਦਿੰਦੇ ਜੀ ਅਗਲੇ ਦੇ ਘਰਾਂ ਜਾ ਕੇ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਬਾਕੀ ਵੀਰ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਸ਼ੇਅਰ ਕੀਤਾ ਜੀ। ਤੇ ਆਪਣੇ ਲੋਕਲ ਸਰਹੰਦ ਸ਼ਹਿਰ ਦੇ ਵਿੱਚ ਜੀ ਆਪਾਂ ਖੜੇ ਇਸ ਟਾਈਮ।
ਲੋਕੇਸ਼ਨ ਆ ਦੱਸ ਵੀ ਦਿੱਤੀ ਆ, ਬਾਕੀ ਕੰਟੈਕਟ ਨੰਬਰ ਤੁਹਾਨੂੰ ਦੇਤਾ। ਸੋ ਜਿੰਨੇ ਵੀ ਮੇਰੇ ਵੀਰ ਦੂਰ ਨੇੜੇ ਦੇ ਸਾਰੇ ਜਿਹੜੇ ਵੀ ਵੀਰ ਆਪਣੇ ਹਨਾ ਵੀਡੀਓ ਦੇਖਦੇ ਨੇ, ਸੋ ਜਰੂਰ ਪਹੁੰਚੋ ਜੀ। ਬੜਾ ਸੋਹਣਾ ਮਨ ਵੀ ਲੱਗਦਾ ਦੇਖ ਕੇ ਯਾਰ, ਹਰੇਕ ਆਈਟਮ ਹੈ, ਚਾਹੇ ਫਲਦਾਰ ਆ, ਮੈਂ ਵੀਡੀਓ ਦੀ ਸਟਾਰਟਿੰਗ 'ਚ ਵੀ ਕਿਹਾ ਤਾਂ, ਚਾਹੇ ਫਲਦਾਰ ਹੈ ਚਾਹੇ DECORATION ਹੈ, ਇਨਡੋਰ ਆਊਟਡੋਰ ਸਾਰੇ ਉਹ ਪਏ ਨੇ ਇੱਥੇ, ਗਮਲੇ ਵੀ ਪਏ ਨੇ, ਬਹੁਤ ਤਰ੍ਹਾਂ ਦੀ ਆਈਟਮ ਆਪਾਂ ਵੀਡੀਓ 'ਚ ਦਿਖਾਈਆਂ, ਬਹੁਤ ਕਵਰ ਵੀ ਨਹੀਂ ਹੋਈਆਂ ਹਾਲਾਂਕਿ ਕਿਉਂਕਿ ਵੀਡੀਓ ਬਹੁਤ ਵੱਡੀ ਹੋ ਜਾਣੀ ਹੈ। ਹੁਣ ਵੀ ਫਿਲਹਾਲ ਪੱਚੀ ਤੀਹ ਮਿੰਟ ਦੀ ਵੀਡੀਓ ਚੱਲ ਜਾਣੀ ਹੈ। ਤੇ ਬਾਕੀ ਜੋ ਸੀ ਆਪਾਂ ਅੱਜ ਤੁਹਾਡੇ ਰੂਬਰੂ ਕੀਤਾ ਜੀ, ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।